ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਕਰੋੜੀਆ। ਦੋਸਤੋ, ਖੜੇ ਆ ਅੱਜ ਗੜ੍ਹਸ਼ੰਕਰ ਵਾਲੇ ਰੋਡ ਤੇ ਆਪਾਂ, ਤੇ ਗੜ੍ਹਸ਼ੰਕਰ ਵਾਲੇ ਰੋਡ ਤੇ ਤਾਂ ਖੜੇ ਆ ਆਪਾਂ, ਇਹਦੇ 'ਚ ਵੀ ਕੋਈ ਕਾਰਨ ਆ।
ਤੇ ਨਾਲ ਆਪਾਂ ਗੱਲਬਾਤ ਅੱਜ ਸਾਂਝੀ ਕਰਨੀ ਸੀ। ਸੀਵਰੇਜ ਪੱਟਿਆ ਹੋਇਆ ਵਾ ਇੱਥੇ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਖੜੇ ਨੇ, ਸਿਆਣ ਜੀ, ਤੇ ਉਹਨਾਂ ਨਾਲ ਅੱਜ ਗੱਲਬਾਤ ਵੀ ਕਰਨੀ ਤੇ ਸੀਵਰੇਜ ਬਾਰੇ ਗੱਲਬਾਤ ਕਰਨੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਿੰਦੂ ਜੀ।
ਕਿਵੇਂ ਸਿਹਤ ਤੁਹਾਡੀ, ਪਹਿਲਾਂ ਦੱਸੋ, ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ, ਸਭ ਠੀਕ ਹੈ ਬਿੰਦੂ ਜੀ।
ਪਰਿਵਾਰ ਠੀਕ ਸਭ? ਅਹ ਬਾਈ ਜੀ, ਸ਼ਹਿਰ ਦੇ ਜੇ ਆਪਾਂ ਮਸਲਿਆਂ ਦੀ ਗੱਲ ਕਰ ਲਈਏ, ਚਲੋ ਬਹੁਤ ਹੁੰਦੇ ਆ ਨਾ, ਇੱਕ ਸੀਵਰੇਜ ਦਾ ਮਸਲਾ ਵੀ ਬਹੁਤ ਤਕੜਾ ਆਉਂਦਾ ਆ। ਕੀ ਕਹਿਣਾ ਕੀ ਚਾਹੁੰਦੇ ਆ ਜੀ?
ਗੱਲ ਪਤਾ ਕੀ ਹੈ ਜੀ ਬਿੰਦੂ ਜੀ, ਇਹਦਾ ਕੋਈ ਕਨੈਕਸ਼ਨ ਨਹੀਂ ਕੀਤਾ ਹੋਇਆ ਸੀਵਰੇਜ ਦਾ।
ਹੂੰ
ਸੀਵਰੇਜ ਬੋਰਡ ਨੇ ਨਗਰ ਕੌਂਸਲ ਨੂੰ ਹਜੇ ਦਿੱਤਾ ਕੁਛ ਨਹੀਂ ਆ।
ਅੱਛਾ।
ਲੋਕਾਂ ਨੇ ਪਹਿਲੇ ਜਿਹੜੀ ਸਰਕਾਰ ਸੀ, ਸਾਤੋਂ ਜਿਹੜੇ ਪਹਿਲਾਂ ਕੰਮ ਕਰਦੇ ਸੀ, ਉਹਨੇ ਆਪਣੇ ਆਪਣੇ ਐਮਸੀਆਂ ਨੇ ਇਹਨਾਂ ਦੇ ਕਨੈਕਸ਼ਨ ਕਰਾਤੇ, ਜਿਹਦੇ ਵਿੱਚ ਤੁਸੀਂ ਦੇਖੋ ਸੀਵਰੇਜ ਦੇ ਵਿੱਚ ਬੋਤਲਾਂ ਨਿਕਲਦੀਆਂ, ਲੋਕਾਂ ਦੇ ਕੱਪੜੇ ਨਿਕਲਦੇ ਨੇ।
ਹੂੰ ਹੂੰ
ਇਹ ਸੀਵਰੇਜ ਬੋਰਡ ਵਾਲੇ ਕੀ ਕਰਨਗੇ ਵਿਚਾਰੇ?
ਲੋਕਾਂ ਨੂੰ ਕੀ ਸੁਨੇਹਾ ਆ?
ਲੋਕਾਂ ਨੇ ਇਹ ਕਿ ਸਾਫ਼ ਸੁਥਰਾ ਪਾਣੀ ਆਉਣਾ ਚਾਹੀਦਾ, ਬੋਤਲਾਂ ਥੋੜਾ ਆਉਣਾ ਚਾਹੀਦੀਆਂ।
ਮੰਨਦੇ ਕਿਉਂ ਨਹੀਂ ਲੋਕ?
ਨਹੀਂ ਮੰਨਦੇ, ਲੋਕਾਂ ਨੇ ਜਾਲੀ ਕਨੈਕਸ਼ਨ ਕੀਤੇ ਹੋਏ ਆ, ਜਾਲੀ ਕਨੈਕਸ਼ਨ ਪਹਿਲੇ ਕਰਾਤੇ ਹੋਏ ਆ। ਹੁਣ ਐਸਟੀਓ ਸੀਵਰੇਜ ਬੋਰਡ ਨੂੰ ਕਵਾਂਗੇ ਵੀ ਇਹਨਾਂ ਦੇ ਕਨੈਕਸ਼ਨ ਕੀਤੇ ਜਾਣ ਤੇ ਸਾਫ਼ ਸੁਥਰਾ ਪਾਣੀ ਇਹ ਸੀਵਰੇਜ ਚੱਲੂਗਾ।
ਹੂੰ
ਇਸੇ ਕਰਕੇ ਦੇਖੋ ਤੁਸੀਂ ਆਪ ਦਿਖਾਲ ਦਿਓ, ਉਹਦੇ ਕੀ ਕੀ ਨਿਕਲਦਾ ਵਿੱਚੋਂ, ਬੋਤਲਾਂ ਨਿਕਲਦੀਆਂ, ਲਿਫਾਫੇ ਨਿਕਲਦੇ ਆ।
ਹੂੰ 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 ਕੀ ਸੁਨੇਹਾ ਹੈ ਲੋਕਾਂ ਨੂੰ ਸੁਨੇਹਾ ਸਾਹਿਬ?
ਲੋਕੀ ਆਪਣੀ ਜ਼ਿੰਮੇਵਾਰੀ ਤੋਂ ਭੱਜੇ ਹੋਏ ਆ। ਲੋਕਾਂ ਨੂੰ ਇਹ ਸੁਨੇਹਾ ਹੈ ਕਿ ਇਹਦੇ ਵਿੱਚ ਸਾਫ਼ ਸੁਥਰਾ ਪਾਣੀ ਸਿੱਟੋ, ਬੋਤਲਾਂ ਤੇ ਲਿਫਾਫਿਆਂ ਦਾ ਕੰਮ ਨਾ ਕਰੋ।
ਉਹ ਕਿਹੜਾ ਗਲਨੇ ਆ ਨਾ,
ਨਹੀਂ ਗੱਲ ਉਹਦੇ ਕਰਕੇ ਬੰਦ ਹੋ ਜਾਂਦਾ ਪਾਣੀ, ਲੋਕਾਂ ਦੀਆਂ ਦੁਕਾਨਾਂ ਦਾ ਨੁਕਸਾਨ ਹੁੰਦਾ, ਫੇਰ ਚੱਕ ਕੇ ਵੀਡੀਓ ਪੈਂਦੀ ਆ, ਵੀਡੀਓ ਪੈਂਦੀ ਆ।
ਫੇਰ ਵੀਡੀਓ ਪੈਂਦੀ ਆ, ਫੇਰ ਮੀਡੀਆ ਨੂੰ ਪਤਾ।
ਹਾਂ, ਆਪਣਾ ਜ਼ਿੰਮੇਵਾਰੀ ਤੇ ਲੋਕ ਆਪ ਦੌੜਦੇ ਆ।
ਹੂੰ
ਇਸ ਕਰਕੇ ਆਪਣੀ ਜ਼ਿੰਮੇਵਾਰੀ ਤੇ ਆਪ ਲੋਕ ਖੜਨ ਤਾਂ ਹੀ ਕੰਮ ਹੋ ਸਕਦਾ।
ਤਾਂ ਹੀ ਕੰਮ ਹੋ ਸਕਦਾ। ਬਿਲਕੁਲ ਤੁਹਾਡੀ ਗੱਲ ਸਹੀ ਆ। ਆਪਾਂ ਦਿਖਾ ਦਿੰਦੇ ਆ, ਝਾਕੀ ਵੀ ਮਰਾ ਦਿੰਦੇ ਆ। ਬਾਈ ਜੀ ਦੀ ਗੱਲ ਬਿਲਕੁਲ ਸਹੀ ਆ ਕਿ ਸੀਵਰੇਜ ਜਿਹੜਾ ਅੱਜ ਪੱਟਿਆ ਗਿਆ ਹੋਇਆ ਵਾ, ਇਹਦੇ ਵਿੱਚ ਆ ਆ ਵੀ ਚੀਜ਼ਾਂ ਨਿਕਲੀਆਂ। ਬਾਈ, ਇਹਦੇ ਚ ਕੀ ਨਿਕਲਿਆ?
ਇਹ ਇਹ ਸਾਰਾ ਨਿਕਲਿਆ ਜੀ।
ਆ ਆ ਸਭ ਕੁਝ ਨਿਕਲਿਆ ਨਾ।
ਇਹ ਰੱਸੀ ਜਾਂ ਥੈਲਾ ਜਾਂ ਕੱਪੜੇ ਜਾਂ।
ਇਹ ਤੁਸੀਂ ਆਪ ਕੱਢਿਆ
ਹਾਂਜੀ, ਅਸੀਂ ਆਪ ਕਰਦੇ ਜੀ।
ਥੱਲੇ ਵੜ ਕੇ?
ਹਾਂਜੀ, ਥੱਲੇ ਵੜ ਕੇ ਜੀ।
ਫੇਰ ਤਾਂ ਬਹੁਤ ਕੁਝ ਨਿਕਲਿਆ ਹੋਣਾ ਇਹਦੇ ਤੋਂ।
ਹਾਂ, ਬਹੁਤ ਬੋਤਲਾਂ ਬੋਤਲਾਂ ਗੰਦਾ ਗੁੰਦਾ ਜੂਠ ਬੂਟ ਊਟ ਮਿਲਿਆ ਜੀ, ਬਹੁਤ ਨਿਕਲਿਆ।
ਬੋਤਲਾਂ ਤਾਂ ਗਲਦੀਆਂ ਨਹੀਂ ਹੈ ਨਾ?
ਨਾ, ਪਲਾਸਟਿਕ ਦਾ ਬੋਤਲ ਸੀਗਾ, ਮਿਲਿਆ ਨਹੀਂ ਜੀ।
ਹੂੰ ਕੀ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ?
ਉਹ, ਹਾਂ ਨਾ, ਹਾਂਜੀ, ਸਿੱਟਿਓ ਨਾ, ਸਿੱਟਣ ਤੋਂ ਮਨਾ ਕਰਿਓ ਜੀ।
ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਵੀ ਸਿੱਟੋ ਨਾ ਜਾਂ ਕਿੱਦਾਂ? ਹੂੰ ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹਦੇ ਸੀਵਰੇਜ ਦੇ ਵਿੱਚੋਂ ਨਿਕਲਦਾ।
ਹਾਂਜੀ ਹਾਂਜੀ, ਔਰ ਇਹੀ ਕਹਿ ਸਕਦੇ।
ਫਿਰ ਸਿਆਣ ਸਾਹਿਬ ਦੀ ਗੱਲ ਬਿਲਕੁਲ ਐਗਰੀ ਮੰਨਦੇ ਆ ਵੀ ਜਦੋਂ ਇਹਦੇ ਚੋਂ ਨਿਕਲਦਾ ਆ ਫਿਰ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਦੁਕਾਨਦਾਰਾਂ ਨੂੰ ਪਰੇਸ਼ਾਨੀ ਆਉਂਦੀ ਆ।
ਮੈਂ ਦੋ ਕੁ ਸ਼ਬਦ ਦੁਕਾਨਦਾਰਾਂ ਕੋਲੋਂ ਵੀ ਪੁੱਛ ਲੈਂਦਾ ਆ ਵੈਸੇ, ਪਰ ਬਹੁਤ ਜ਼ਿਆਦਾ ਪ੍ਰੋਬਲਮਾਂ ਆਉਂਦੀਆਂ, ਇਸ ਕਰਕੇ ਤੁਹਾਨੂੰ ਇੱਕ ਬੇਨਤੀ ਆ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ। ਸਿਆਣ ਸਾਹਿਬ ਦੀ ਗੱਲ ਬਿਲਕੁਲ ਐਗਰੀ ਆ ਵੀ ਇਹ ਸਿੱਟਣ ਨਾਲ ਤਾਂ ਨੁਕਸਾਨ ਤਾਂ, ਸਿਆਣ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਮੈਂ, ਇਹ ਜਿਹੜਾ ਨੁਕਸਾਨ ਤਾਂ ਆਪਦਾ ਹੀ ਆ।
ਬਿਲਕੁਲ ਆਪਣਾ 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 ਉਹ ਬੰਦੇ ਵਿਚਾਰੇ ਦੋ ਮਹੀਨੇ ਹੋਇਆ ਹੈ ਨਗਰ ਕੌਂਸਲ ਦੇ ਲੱਗੇ ਹੋਏ ਆ ਖੋਲਣ ਵਾਸਤੇ, ਤੇ ਹੁਣ ਹੌਲੀ ਹੌਲੀ ਖੁੱਲਦਾ ਪਿਆ ਤੇ ਹਰੇਕ ਆ ਦੁਕਾਨਦਾਰਾਂ ਦਾ ਕਿੰਨਾ ਨੁਕਸਾਨ ਹੋ ਰਿਹਾ, ਪਾਣੀ ਤਾਂ ਆ ਰਿਹਾ।
ਹੂੰ ਹੂੰ
ਆਪਣੀ ਜ਼ਿੰਮੇਵਾਰੀ ਤੇ ਅਸੀਂ ਆਪ ਲੋਕ ਭੱਜਦੇ ਆ, ਇਸ ਕਰਕੇ ਨੁਕਸਾਨ ਹੈ ਸਾਡਾ।
ਪ੍ਰਧਾਨ ਸਾਹਿਬ, ਜੇ ਆਪਾਂ ਗੱਲ ਕਰ ਲਈਏ, ਜੇ ਆਪਾਂ ਸਰਕਾਰ ਨੂੰ ਮਾੜਾ ਕਰੀਏ, ਫਿਰ ਸਰਕਾਰ ਜਾਂ ਪ੍ਰਧਾਨ ਜਾਂ ਐਮਸੀ ਲਾ ਲਓ, ਇਹ ਥੋੜੀ ਮਾੜੇ ਹੁੰਦੇ ਫਿਰ।
ਨਹੀਂ ਭਾਜੀ, ਲੋਕਾਂ ਨੇ ਆਪਣਾ ਕੰਮ ਕਰਨਾ ਨਹੀਂ, ਅਗਲੇ ਤੇ ਲੱਥਣ ਲਾ ਦੇਣਾ ਵੀ ਉਹ ਨਹੀਂ ਕੰਮ ਕਰਦਾ। ਆਪਣੀ ਜ਼ਿੰਮੇਵਾਰੀ ਤੇ ਆਪ ਆਪਣਾ ਸਫਾਈ ਕਰਾਂਗੇ, ਕੋਈ ਰੌਲਾ ਨਹੀਂ ਆ।
ਹੂੰ ਬਿਲਕੁਲ
ਐਨੇ ਵੀ ਕਰਮਚਾਰੀ ਨੇ ਵੀ ਜਿਹੜੇ ਜਿਹੜੇ ਸਾਰਾ ਸ਼ਹਿਰ ਸਾਫ਼ ਕਰ ਕਰ ਸਕਣ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ
ਆਪਣਾ ਆਪਣਾ ਦਾ ਕੰਮ ਕਰਦੇ ਨੇ ਲੋਕ, ਆਪਣਾ ਆਪਣਾ ਨਹੀਂ ਕੰਮ ਕਰਦੇ, ਸਾਰਾ ਨਗਰ ਕੌਂਸਲ ਦੂਜੇ ਦੋਸ਼ ਦਿੰਦੇ ਨੇ।
ਦੂਜੇ ਨੂੰ ਦੋਸ਼ ਜ਼ਰੂਰ ਲਾਉਂਦੇ। ਗੱਲ ਬਿਲਕੁਲ ਤੁਹਾਡੇ ਨਾਲ ਐਗਰੀ ਆ, ਪਰ ਪ੍ਰੋਬਲਮ ਤਾਂ ਦੁਕਾਨਾਂਦਾਰਾਂ ਨੂੰ ਬਹੁਤ ਆਉਂਦੀਆਂ।
ਸਾਰਿਆਂ ਨੂੰ ਆਉਂਦੀ ਆ, ਮਹੱਲੇ ਵਾਲਿਆਂ ਨੂੰ ਵੀ ਆਉਂਦੀ ਆ, ਦੁਕਾਨਦਾਰਾਂ ਨੂੰ ਵੀ ਆਉਂਦੀ ਆ, ਸਾਰਿਆਂ ਨੂੰ ਆਉਂਦੀ ਆ, ਇਕੱਲੇ ਨੂੰ ਥੋੜਾ ਆਉਂਦੀ ਆ, ਸਾਰੇ ਲੋਕਾਂ ਨੂੰ।
ਹੂੰ
ਇਹ ਵਿਚਾਰੇ ਲੱਗੇ ਹੋਏ ਠੰਡ ਵਿੱਚ ਵਿੱਚ ਵੜਦੇ ਨੇ, ਕੋਈ ਉਹਨਾਂ ਦੀ ਗੱਲਬਾਤ, ਕੌਣ ਜ਼ਿੰਮੇਵਾਰ ਹੈ?
ਹੂੰ ਵਿੱਚ ਵੜਦੇ ਆ। ਆਹੋ ਦੇਖੋ, ਉਹ ਸਮਾਨ ਸਾਰਾ ਦੇਖਿਆ ਆਪਾਂ ਕੱਢ ਕੇ, ਉਹ ਸਾਲਾ ਦੇਖਣ ਨੂੰ ਵੀ ਦਿਲ ਨਹੀਂ ਕਰਦਾ ਉਹਦਾ। ਗਲਤ ਗੱਲ ਆ।
ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰਾ ਸ਼ਹਿਰ ਵਾਲਿਆਂ ਨੂੰ ਵੀ ਆਪਣੇ ਆਪਣੀ ਜ਼ਿੰਮੇਵਾਰੀ ਤੇ ਆਪਾਂ ਖੜੀਏ ਤੇ ਤਾਂ ਹੀ ਸ਼ਹਿਰ ਸਾਫ਼ ਹੋ ਸਕਦਾ।
ਹਾਂ ਬਿਲਕੁਲ ਪ੍ਰਧਾਨ, ਹਾਂ ਹੂੰ ਜੇ ਆਪਾਂ ਉਹਨਾਂ ਨੂੰ ਗਲਤ ਫੇਰ ਉਹਨਾਂ ਨੂੰ ਠਹਿਰਾਉਂਦੇ ਆ।
ਨਗਰ ਕੌਂਸਲ ਸਿਰ ਤੇ ਨਾ ਖੜੀਏ ਤੇ ਉਹਨਾਂ ਬੰਦਿਆਂ ਦੇ ਨਾਲ ਖੜੀਏ, ਆਪਣੇ ਆਪਣੀ ਜ਼ਿੰਮੇਵਾਰੀ ਤੇ। ਹਾਂ ਬਿਲਕੁਲ ਬਿਲਕੁਲ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੱਡੇ ਵੀਰ ਸਾਡੇ ਸਾਹਿਬ ਜੀ ਨਾਲ ਖੜੇ ਨੇ, ਪ੍ਰਧਾਨ ਸਾਹਿਬ ਜੀ। ਆਪਾਂ ਉਹ ਕੱਢ ਕੇ ਦੇਖਿਆ, ਸੀਵਰੇਜ ਦੀ ਗੱਲ ਕੀਤੀ ਸੀ ਹੁਣੇ, ਸੀਵਰੇਜ ਦੇ ਵਿੱਚੋਂ ਇਦਾਂ ਦੇ ਸਮਾਨ ਨਿਕਲੇ, ਮੰਨ ਲਓ ਕੋਈ ਕੱਪੜੇ ਨਿਕਲੇ, ਬੋਤਲਾਂ ਨਿਕਲੀਆਂ, ਇਹ ਲੋਕਾਂ ਨੂੰ ਸੁਨੇਹਾ ਕੋਈ ਹੈਗਾ ਤੁਹਾਡੇ ਵੱਲੋਂ?
ਬਹੁਤ ਵਧੀਆ ਜੀ, ਤੁਹਾਡੀ ਮੈਂ ਵੀਡੀਓ ਪਹਿਲਾਂ ਵੀ ਦੇਖੀ ਸੀ। ਤੁਸੀਂ ਬਹੁਤ ਅੱਛਾ ਵਰਕ ਕਰ ਰਹੇ ਹੋ, ਸਾਡੇ ਐਮਸੀ ਬਹੁਤ ਅੱਛਾ ਵਰਕ ਕਰ ਰਹੇ ਨੇ। ਮੈਂ ਬਲਾਚੌਰ ਵਾਸੀ ਨੂੰ ਅਪੀਲ ਕਰਨਾ ਚਾਹਨਾ ਕਿ ਤੁਸੀਂ ਇਦਾਂ ਦਾ ਪਲੀਜ਼ ਕੰਮ ਨਾ ਕਰੋ ਜਿੰਨਾ ਸਾਡੇ ਸ਼ਹਿਰ ਵਿੱਚ ਬਲੋਕੇਜ ਹੁੰਦੀ, ਸਾਨੂੰ ਪ੍ਰੋਬਲਮਸ ਆਉਂਦੀਆਂ। ਹੁਣ ਇੱਕ ਸੀਵਰੇਜ ਦੇ ਵਿੱਚ ਬੋਰੀਆਂ ਜਾਣ ਦਾ ਕੀ ਮਤਲਬ ਹੈ? ਮੈਂ ਬਲਾਚੌਰ ਦੇ ਸਿਟੀਜ਼ਨ ਨਹੀਂ ਗੱਲ ਕਰਨਾ ਚਾਹੁੰਦਾ ਹਾਂ। ਇਹਦੇ ਚ ਲਿਫਾਫੇ ਜਾਣ ਦਾ ਕੀ ਮਤਲਬ ਹੈ? ਸਾਡਾ ਇਹ ਫਰਜ਼ ਨਹੀਂ ਬਣਦਾ ਅਸੀਂ ਬੋਰੀਆਂ ਨੂੰ, ਲਿਫਾਫਿਆਂ ਨੂੰ ਸਾਈਡ ਤੇ ਰੱਖੀਏ ਜਾਂ ਕਿਤੇ ਉਹਨਾਂ ਨੂੰ ਲਿਜਾ ਕੇ ਜਿੱਥੇ ਡੰਪ ਕਰਦੇ ਉੱਥੇ ਲੈ ਕੇ ਜਾਈਏ ਆਪਾਂ? ਤੇ ਇਹ ਪਲੀਜ਼ ਕਿਰਪਾ ਕਰਕੇ ਬਲਾਚੌਰ ਵਾਸੀਆਂ ਨੂੰ ਇਹ ਮੇਰੇ ਗੱਲ ਦਾ ਧਿਆਨ ਰੱਖਣ ਕਿ ਆਪਾਂ ਏਦਾਂ ਚੀਜ਼ਾਂ ਜਿਹੜੀਆਂ ਸੀਵਰੇਜ ਨਾ ਸਿੱਟੀਏ, ਸਾਨੂੰ ਇਹ ਬਲੋਕੇਜ ਨਾ ਹੋਵੇ, ਸਾਨੂੰ ਸ- ਬਰਸਾਤ ਦੇ ਨਾਲ ਸਾਨੂੰ ਪ੍ਰੋਬਲਮ ਨਾ ਹੋਵੇ। ਪਲੀਜ਼ ਮੇਰੀ ਬੇਨਤੀ ਜ਼ਰੂਰ ਐਕਸੈਪਟ ਕਰਿਓ। ਧੰਨਵਾਦ।
ਅਹ ਭਾਜੀ ਗੱਲ ਕਰ ਲਈਏ, ਸਿਆਣ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਸਾਨੂੰ ਇਹ ਗੱਲ ਦੱਸੀ ਆ ਵੀ ਕਿ ਜਦੋਂ ਆਪਾਂ ਕੋਈ ਚੀਜ਼ ਦੇ ਸਮਾਨ ਦੇਖਦੇ ਆ, ਫਿਰ ਉਹ ਸੀਵਰੇਜ ਵਾਲਾ ਦੂਆ ਰੁਕ ਜਾਂਦਾ ਆ, ਫਿਰ ਦੁਕਾਨ ਬਲੋਕੇਜ ਹੋ ਜਾਂਦੀ ਆ, ਤੇ ਉਹਦੇ ਲਈ ਲੋਕ ਸਮਝਦੇ ਕਿਉਂ ਨਹੀਂ ਹੈਗੇ?
ਬਲੌਕ ਹੋ ਜਾਂਦਾ। ਹਾਂ, ਮੈਂ ਤਾਂ ਇਹੀ ਕਹਾਂਗਾ ਵੀ ਜਿੰਨੇ ਲੋਕ ਆ ਉਹਨਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ। ਅਸੀਂ ਜਦੋਂ ਕੈਨੇਡਾ, ਆਸਟ੍ਰੇਲੀਆ ਜਾਂਦੇ ਹਾਂ, ਉੱਥੇ ਸਾਡੇ ਤੇ ਕਾਨੂੰਨ ਹਾਵੀ ਹੁੰਦਾ।
ਹੂੰ
ਤੇ ਉੱਥੇ ਅਸੀਂ ਬੜੇ ਤਰੀਕੇ ਨਾਲ ਸਮਝਦੇ ਹਾਂ।
ਹੂੰ
ਤੇ ਮੈਂ ਵੀ ਕੈਨੇਡਾ, ਆਸਟ੍ਰੇਲੀਆ ਜਾ ਕੇ ਰਹਿ ਕੇ ਆਇਆ। ਕਿਸੇ ਦੇ ਘਰ ਦੇ ਅਗਰ ਕੋਈ ਵੀ ਗੰਦਗੀ ਹੋਵੇ, ਉਹ ਜਸਟ ਕਮੇਟੀ ਨੂੰ ਇਨਫੋਰਮ ਕਰਦੇ ਨੇ, ਉਹਨਾਂ ਨੂੰ ਪੈਨਲਟੀ ਦੇਣੀ ਪੈਂਦੀ ਹੈ। ਇਸ ਕਰਕੇ ਉੱਥੇ ਕੋਈ ਗੰਦ ਹੀ ਨਹੀਂ ਪਾਉਂਦਾ। ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਜਿਹੜਾ ਬਲਾਚੌਰ ਆ, ਸਾਡਾ ਜਿਹੜਾ ਪੰਜਾਬ ਆ, ਸਾਡੇ ਪੰਜਾਬ ਦੇ ਸ਼ਹਿਰ ਵੀ ਵਧੀਆ ਸਾਫ਼ ਸੁਥਰੇ ਰਹਿਣ ਤੇ ਜਿਹੜੇ ਸਿਟੀਆਂ, ਕੁਝ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਹੁੰਦੀਆਂ ਵੀ ਅਸੀਂ ਵੀ ਕੁਝ ਦੇਖੀਏ। ਇਹ ਜ਼ਰੂਰੀ ਨਹੀਂ ਕਿ ਚੀਫ ਮਿਨਿਸਟਰ ਨੇ ਸਾਰਾ ਕੁਝ ਕਰਨਾ ਜਾਂ ਐਮਐਲਏ ਨੇ ਕਰਨਾ ਜਾਂ ਐਮਪੀ ਨੇ ਕਰਨਾ ਜਾਂ ਐਮਸੀ ਨਹੀਂ ਕਰਨਾ।
ਗੋ ਗਲਤ ਤਾਂ ਲੋਕ ਵੀ ਨੇ, ਗਲਤ ਨੇ।
ਮੈਂ ਕਹਿੰਦਾ ਜਿੰਨੇ ਐਮਸੀ ਅਸੀਂ ਆਪਾਂ ਚੁਣੇ ਆ, they are very dedicated, ਬਹੁਤ ਅੱਛਾ ਕੰਮ ਕਰ ਰਹੇ ਨੇ।
ਪ੍ਰਾਊਡ ਆਫ ਫੀਲ।
ਹਾਂ, ਯੈਸ, ਵੀ ਫੀਲ ਪ੍ਰਾਊਡ ਹਨਾ। ਇਹ ਬਹੁਤ ਅੱਛਾ ਕੰਮ ਕਰ ਰਹੇ ਨੇ, ਸਾਨੂੰ ਕੋਆਪਰੇਟ ਵੀ ਕਰ ਰਹੇ ਨੇ। ਉਹਦੇ ਮਤਲਬ ਸਾਡੇ ਵੀ ਤਾਂ ਕੁਝ ਫਰਜ਼ ਬਣਦੇ ਆ ਨਾ, ਅਸੀਂ ਵੀ ਉਹਨਾਂ ਨੂੰ ਪੂਰਾ ਕਰ ਲਈਏ। ਆ ਛੋਟੀ ਜਿਹੀ ਗੱਲ ਲਫਾਫਿਆਂ ਦੀ ਵੀ ਜੇ ਲਫਾਫਾ ਸਿੱਟਣਾ ਕਿਤੇ, ਉਹਨੂੰ ਡਸਟਬਿਨ ਸਿੱਟੋ ਜਾਂ ਜਿੱਥੇ ਡੰਪ ਆ ਉੱਥੇ ਸਿੱਟੋ। ਮੈਂ ਤੁਹਾਨੂੰ ਆਪਣੀ ਦੱਸਦਾ ਵੀ ਜੇ ਮੈਂ ਮੂੰਗਫਲੀ ਦਾ ਲਫਾਫਾ ਸਿੱਟਣਾ ਹੁੰਦਾ, ਪੋਲੀਥੀਨ ਦਾ ਲਫਾਫਾ, ਮੈਂ ਉਹਨੂੰ ਜੇਬ 'ਚ ਹੀ ਪਾ ਲੈਣਾ, ਜੇ ਪਾ ਕੇ ਸਕੂਟਰ ਰੱਖਣਾ, ਜਿੱਥੇ ਕਿਤੇ ਡੰਪ ਕਰਨ ਦੀ ਪਲੇਸ ਮੈਂ ਉੱਥੇ ਜਾ ਕੇ ਸਿੱਟਦਾ, ਮੈਂ ਏਦਾਂ ਨਹੀਂ ਸਿੱਟਦਾ।
ਹਾਂ
ਮੈਂ ਇਹ ਵੀ ਕਹਿਣਾ ਚਾਹੂੰਗਾ ਵੀ ਜੇ ਤੁਸੀਂ ਕਿਸੇ ਦੇ ਕੋਲ ਇਦਾਂ ਦੀ ਪ੍ਰੋਬਲਮ ਹੈਗੀ ਆ, ਉਹ ਆਪਣਾ ਸੌ ਪੰਜਾਹ ਰੁਪਿਆ ਦੇ ਕੇ ਉਹਨੂੰ ਲਗਵਾ ਲਓ। ਜੇ ਸੌ ਪੰਜਾਹ ਰੁਪਿਆ ਤੁਸੀਂ ਨਹੀਂ ਵੀ ਦੇ ਸਕਦੇ, ਯਾਰ ਮੇਰੇ ਤੇ ਹਰ ਮਹੀਨੇ ਸੌ ਰੁਪਿਆ ਇੱਕ ਬੰਦਾ ਘਰ ਲੈ ਲਵੇ, ਮੈਂ ਮੈਂ ਵੀ ਉਹ ਦੇਣ ਨੂੰ ਤਿਆਰ ਹਾਂ।
ਹਾਂ ਸਹੀ ਹੈ।
ਆਪਾਂ ਆਪਣੇ ਸਿਟੀ ਨੂੰ ਸੋਹਣਾ ਰੱਖੀਏ, ਵਧੀਆ ਰਹੇ।
ਤੁਹਾਡਾ ਨਾਂ ਕੀ ਆ ਭਾਜੀ?
ਮੇਰਾ ਨਾਮ ਹਰੀਪਾਲ ਕਲਸੀ ਜੀ। ਸਿਆਣ ਜੀ ਮੇਰੇ ਖਾਸ ਮਿੱਤਰ ਨੇ ਤੇ ਮੇਰੀ ਹੀ ਕਲੋਨੀ ਚ ਇਹਨਾਂ ਨੇ ਬਹੁਤ ਵੀ ਕੰਮ ਕਰਵਾਏ ਨੇ ਪਹਿਲਾਂ।
ਓਕੇ।
ਅਸੀਂ ਰਲ ਮਿਲ ਕੇ ਬਾਕੀ ਵੀ ਕੰਮ ਕਰਦੇ ਰਹਿੰਦੇ ਹਾਂ।
ਹੂੰ
ਸਾਰੇ ਐਮਸੀ ਮੇਰੇ ਜਾਣ ਪਛਾਣ ਨੇ ਜਾਂ ਆਪਾਂ ਇਕੱਠੇ ਬੋਰਡ ਤੇ ਬੈਠਦੇ ਸਾਰੇ ਕੰਮ ਕਰਦੇ ਆ।
ਹੂੰ ਲੋਕ ਸਿਆਣ ਸਾਹਿਬ ਕਹਿੰਦੇ ਸੀ ਫਿਰ ਲੋਕ ਫਿਰ ਮਾੜਾ ਕਹਿੰਦੇ ਐਮਸੀਆਂ ਨੂੰ, ਪ੍ਰਧਾਨਾਂ ਨੂੰ, ਐਮਐਲਏ ਨੂੰ, ਵੀ ਲੋਕ ਆਪ ਦੀ ਗਲਤੀ ਨਹੀਂ ਮੰਨਦੇ।
ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਕਿਸੇ ਦੋਸ਼ ਕੱਢਣੇ ਬੰਦ ਕਰ ਦਿਓ, ਪਹਿਲਾਂ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਈਏ। ਫਿਰ ਤੁਸੀਂ ਆਪਣੇ ਆਪ ਨੂੰ ਐਮਸੀ ਦੀ ਜਾਂ ਐਮਐਲਏ ਦੀ ਜਾਂ ਐਮਪੀ ਦੀ ਜਗ੍ਹਾ ਤੇ ਪਲੇਸ ਕਰਕੇ ਦੇਖੋ, ਕਿਆ ਤੁਸੀਂ ਉਦਾਂ ਕਰ ਪਾ ਰਹੇ ਹੋ ਜਾਂ ਅਸੀਂ ਸਾਰੇ ਦੋਸ਼ ਉਹਨਾਂ ਦੇ ਹੀ ਕੱਢਣੇ ਨੇ। ਸਾਡੇ 'ਚ ਵੀ ਬਹੁਤ ਕਮੀਆਂ ਨੇ। ਸਾਨੂੰ ਆਪਣੇ ਫੰਡਾਮੈਂਟਲ ਰਾਈਟਸ ਦਾ ਪਤਾ ਆ ਤੇ ਸਾਡੀ ਫੰਡਾਮੈਂਟਲ ਡਿਊਟੀਆਂ ਸੰਵਿਧਾਨ ਦੇ ਮੁਤਾਬਕ ਸਾਨੂੰ ਉਹ ਨਹੀਂ ਪਤਾ ਕਿ ਅਸੀਂ ਆਪਣੇ ਸ਼ਹਿਰ ਲਈ ਕੀ ਕਰਨਾ ਹੈ, ਅਸੀਂ ਅਸੀਂ ਸਟੇਟ ਲਈ ਕੀ ਕਰਨਾ, ਅਸੀਂ ਦੇਸ਼ ਲਈ ਕਰਨਾ ਹੈ। ਇਸ ਕਰਕੇ ਮੈਂ ਸਭ ਨੂੰ ਬੇਨਤੀ ਕਰੂੰਗਾ, ਆਪਾਂ ਸਰਕਾਰ ਨਾਲ ਸਾਥ ਦਈਏ, ਅਸੀਂ ਐਮਸੀ ਨਾਲ ਸਾਥ ਦਈਏ, ਤਾਂ ਕਿ ਸਾਡੇ ਜਿਹੜੇ ਸ਼ਹਿਰ ਸਾਡੇ ਬਿਊਟੀਫੁਲ ਸਿਟੀ ਬਣ ਜਾਣ, just like Australia, Canada and other foreign countries ਨਾ।
ਹੂੰ ਹੂੰ ਬਿਲਕੁਲ ਭਾਜੀ,
ਹਾਂ, ਠੀਕ ਹੈ ਨਾ? ਹਾਂ, ਤੁਹਾਨੂੰ ਵੀ ਮੈਂ ਬੋਲਦੇ ਸੁਣਦਾ, ਤੁਸੀਂ ਵਧੀਆ ਕਰਦੇ ਹੋ। ਪੀਬੀ ਵੀਹ ਵਾਲੇ ਨਾਲ, ਸ਼ਾਇਦ ਮਲਹੋਤਰਾ ਜੀ ਨਾਲ ਤੁਸੀਂ ਅਟੈਚ ਹੈਗੇ ਹੋ।
ਮਿਹਰਬਾਨੀ। ਮਲਹੋਤਰਾ ਭਾਜੀ ਦਾ ਆਪਣਾ ਅਲੱਗ ਆ ਬੀਐਲਸੀ, ਮੇਰਾ ਫਿਰ ਪੀਬੀਬੀ ਹੈ।
ਅੱਛਾ ਅੱਛਾ, ਪੀ ਵੀ ਹਾਂ, ਤੁਹਾਡੀ ਪਰਫਾਰਮੈਂਸ ਪੰਮੇ ਨਾਲ ਵੀ ਮੈਂ ਦੇਖ ਚੁੱਕਿਆ, ਕਬੱਡੀ ਪੰਮੇ ਐਮਸੀ ਨਾਲ ਦੇਖ ਚੁੱਕਿਆ ਹਾਂ।
ਹਾਂ, ਆਪਣਾ ਪੀਬੀਬੀ ਹੈ, ਵਧੀਆ ਜਾਣ ਕੇ ਨਾਲ ਹੀ ਆਪਣੇ, ਇਦਾਂ ਦੀ ਗੱਲ ਨਹੀਂ, ਆਪਾਂ ਸਾਰੇ ਸਾਰੇ ਨਾਲ, ਸਾਰੇ ਮਤਲਬ ਜਿੰਨੇ ਪ੍ਰੈਸ ਰਿਪੋਰਟਰ ਆਪਣੇ ਨਾਲ ਆ।
ਬਹੁਤ ਬਹੁਤ ਅੱਛਾ ਕਰ ਰਹੇ ਹੋ। ਹੂੰ ਹਾਂ, ਠੀਕ ਹੈ ਜੀ, ਸ਼ੁਕਰੀਆ, ਮਿਹਰਬਾਨੀ।
ਤੁਹਾਡਾ ਧੰਨਵਾਦ ਜੀ, ਬਹੁਤ ਵਧੀਆ। ਅੱਛਾ ਸਿਆਣ ਸਾਹਿਬ, ਵੈਸੇ ਦੇਖੋ ਨਾ ਸੀਵਰੇਜ ਦੀ ਗੱਲ ਆਉਂਦੇ ਆ, ਪਾਣੀ ਹੁਣ ਤੁਹਾਡੇ ਸਾਹਮਣੇ ਉਹ ਦੇਖੋ, ਇਹ ਸੀਵਰੇਜ ਦਾ ਹੀ ਪਾਣੀ ਆ।
ਇਹ ਇਸ ਇਹ ਓਨਲੀ ਸੀਵਰੇਜ ਦਾ ਪਾਣੀ।
ਹੂੰ ਬਾਈ ਬਾਈ ਸੇ ਬਹੁਤ ਟਾਈਮ ਹੋ ਚੱਲਾ ਇਹਨਾਂ ਚੀਜ਼ਾਂ ਨੂੰ ਆਪਾਂ ਕਰਦਿਆਂ ਨੂੰ, ਕਹਿੰਦਿਆਂ ਨੂੰ, ਖਾਨੇ ਨਹੀਂ ਪੈਂਦੀ ਗੱਲ ਜਾਂ ਗੱਲ।
ਅਸਲ ਨਾਲ ਜੀ ਜਿਹੜੀ ਉੱਪਰ ਤੋਂ ਪਾਣੀ ਆਂਦਾ, ਇਹ ਉੱਤੇ ਸੀਵਰੇਜ ਖੁੱਲਾ ਛੱਡਿਆ ਹੋਇਆ, ਉਹ ਜਿਹੜਾ ਖੁੱਲਾ ਛੱਡਿਆ ਉਹ ਸਾਰਾ ਲੋਕਾਂ ਨੇ ਆਪਣਾ ਆਪਣਾ ਪਾਣੀ ਪਾਤਾ ਹੋਇਆ।
ਹੂੰ ਹੂੰ
ਜਿਹੜੇ ਪਾਈਏ ਅਧੀਏ ਫਿੰਡਾ ਬੜਾ ਕੁਛ ਨਿਕਲਦਾ।
ਹੂੰ
ਜਿਹੜਾ proof H D F C bank ਦੇ ਕੋਲ ਆ ਕੇ ਦੇਖੋ, ਦੇਖ ਕੇ ਆਓ ਪਹਿਲਾਂ, ਦੇਖ ਕੇ ਫਿਰ ਦੱਸਿਓ।
ਹਾਂ, H D F C bank ਦੇ ਕੋਲ ਆਪਾਂ ਦੇਖ ਲੈਂਦੇ ਹਾਂ। ਹਾਂ, ਦੇਖ ਕੇ ਮੈਂ ਮੈਂ ਪੱਕਾ ਜਾ ਕੇ ਲਾਈਵ ਦਿਖਾ ਦਿੰਦਾ।
ਹਾਂ, ਉਹਦੇ ਗਾਹਾਂ ਦੇ
ਤੇ ਮੈਂ ਚਾਹੁੰਦਾ ਆ ਪ੍ਰਧਾਨ ਸਾਹਿਬ, ਥੋੜੀ ਜਿਹਾ ਕਿਸੇ ਦੁਕਾਨਦਾਰ ਕੋਲ ਪੁੱਛ ਸਕਦਾ ਮੈਂ ਕੋਈ ਗੱਲਬਾਤ ਹੈ?
ਪੁੱਛ ਲਓ, ਪੁੱਛ ਲਓ, ਪੁੱਛ ਲਓ, ਪੁੱਛ
ਜੇ ਕੋਸ਼ਿਸ਼ ਕਰਾਂਗੇ ਆਪਾਂ ਬਾਈ ਜੀ ਨਾਲ ਕਿਸੇ ਨਾਲ ਵੀ ਗੱਲਬਾਤ ਕਰਨ ਦੀ। ਤੇ ਬਾਈ ਸਤਿ ਸ਼੍ਰੀ ਅਕਾਲ, ਆਪਾਂ ਦੋ ਮਿੰਟ ਲੈਣੇ ਸੀ, ਆਪਾਂ ਲਾਈਵ ਹੋਵੇ, ਮੈਂ ਪ੍ਰੈਸ ਰਿਪੋਰਟਰ ਬਲਾਚੌਰ।
ਸਤਿ ਸ਼੍ਰੀ ਅਕਾਲ। ਹਾਂਜੀ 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 ਹਾਂਜੀ, ਕੋਈ ਗੱਲ ਨਹੀਂ ਭਾਈ।
ਬਾਈ ਜੀ ਆਇਓ ਮਾੜੇ ਇੱਥੇ।
ਹਾਂਜੀ
ਆ ਦੇਖੋ ਨਾ, ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਸਿਆਣ ਸਾਹਿਬ।
ਹਾਂਜੀ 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 ਹਾਂਜੀ
ਫਿਰ ਕਹਿਣ ਦਾ ਮਤਲਬ ਇਹ ਆ ਵੀ ਬਾਈ ਜੀ ਆ ਸੀਵਰੇਜ ਦਾ ਪਾਣੀ ਕਹਿੰਦੇ ਗੰਦ ਵੀ ਸਮੈਲ ਬਹੁਤ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਲੋਕ ਕਹਿੰਦੇ ਇਹਦੇ ਚ ਬੋਤਲਾਂ ਜਾਂ ਕੋਈ ਹੋਰ ਚੀਜ਼ਾਂ, ਕੱਪੜੇ ਬਹੁਤ ਸੁੱਟਦੇ ਵੀ, ਉਹਦੇ ਨਾਲ ਗਲਦੇ ਹੈ ਨਹੀਂਗੇ ਕੱਪੜੇ, ਬਟ ਪ੍ਰੋਬਲਮ ਬਹੁਤ ਜਾਂਦਾ।
ਹਾਂ
ਇਹ ਕੀ ਤੁਸੀਂ ਕਹਿਣਾ ਚਾਹੁੰਦੇ ਕੋਈ ਲੋਕਾਂ ਨੂੰ?
ਹਾਂਜੀ, ਉਹ ਨਾਲਾ ਕਹਿਣਾ ਸਕਦੇ ਵੀ ਸਾਫ਼ ਹੋਵੇ, ਸਾਫ਼ ਸੁਥਰਾ ਹੋਣਾ ਚਾਹੀਦਾ।
ਹੂੰ
ਹੋਰ ਆਪਾਂ ਕਿਆ ਕਹਿਣਾ ਬੜੇ ਭਾਜੀ।
ਹਾਂ, ਨਹੀਂ ਪਰ ਲੋਕ ਭਾਜੀ ਹਟਦੇ ਨਹੀਂ ਸਿੱਟਣ ਤੋਂ।
ਹਾਂਜੀ, ਹਟਦੇ ਨਹੀਂ, ਉਹ ਤੁਹਾਨੂੰ ਪਤਾ ਹੀ ਆ ਜੀ, ਕਿਆ ਕਹਿ ਸਕਦੇ ਆ।
ਹਾਂ, ਤੁਸੀਂ ਕੁਝ ਮੈਸੇਜ ਦੇ ਦਿਓ ਲੋਕਾਂ ਨੂੰ।
ਨਾ ਬਾ ਮੈਸੇਜ ਇਹੀ ਆ ਵੀ ਨਾ ਸਿੱਟੋ ਇਹਨੂੰ, ਆਪਣਾ ਸਾਂਭ ਕੇ ਰੱਖੋ। ਜਿੱਥੇ ਕੂੜਾਦਾਨ ਉੱਥੇ ਸਿੱਟਣਾ ਚਾਹੀਦਾ, ਉੱਥੇ ਸਿੱਟਣਾ ਚਾਹੀਦਾ ਭਾਜੀ।
ਹੂੰ ਆਹ ਕੂੜਾਦਾਨ ਉੱਤੇ ਸੁਣੋ। ਬਿਲਕੁਲ ਬਿਲਕੁਲ ਠੀਕ ਆ ਬਾਈ ਜੀ, thank you, ਧੰਨਵਾਦ ਭਾਜੀ।
ਹਾਂਜੀ, ਹੋਰ ਸਹੀ ਹੈ ਜੀ। ਹਾਂਜੀ, ਕਰਾ ਰਹੇ ਆ ਸਿਆੜ ਸਾਹਿਬ, ਚੰਗੀ ਤਰ੍ਹਾਂ ਕਰਾ ਰਹੇ ਕੰਮ ਵਿਚਾਰੇ ਵੀ ਪੂਰੀ ਕੋਸ਼ਿਸ਼ ਕਰ ਰਹੇ ਜੀ, ਕਰਾ ਰਹੇ ਕਰਾ ਰਹੇ।
ਹਾਂ ਹਾਂ ਬਿਲਕੁਲ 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 ਸਿਆਣ ਸਾਹਿਬ ਨੂੰ ਇਹਨਾਂ ਦੀ ਗੱਲ ਸੱਚੀ ਆ ਵੀ ਸਿਆਣ ਸਾਹਿਬ ਕਰਾ ਰਹੇ ਆ ਕੋਸ਼ਿਸ਼, ਬਿਲਕੁਲ ਨਾਲ ਹੀ ਐਗਰੀ ਆ। ਪਰ ਆਹ ਜਿਹੜਾ ਸਿਆਣ ਸਾਹਿਬ ਨੇ ਗੱਲਾਂ ਕੀਤੀਆਂ ਵੀ ਦੇਖੋ ਨਾ, ਤੁਸੀਂ ਆਪ ਆਪਣੇ ਆਪ ਦੇਖ ਸਕਦੇ ਹੋ ਵੀ ਬਹੁਤ ਹਾਲਾਤ ਮਾੜੇ ਨੇ ਇੱਥੇ, ਤੇ ਇਹ ਵਿੱਚੋਂ ਹੀ ਨਿਕਲਿਆ ਹੋਇਆ ਕੂੜਾਦਾਨ ਆ ਜਿਹੜਾ ਅਹ ਦੂਆ ਕਰਦਾ ਪਿਆ, ਬਟ ਫਿਰ ਵੀ ਪ੍ਰੋਬਲਮਾਂ ਦਿੰਦੀਆਂ ਪਈਆਂ ਦੁਕਾਨਦਾਰਾਂ ਨੂੰ ਜ਼ਿਆਦਾ ਪ੍ਰੋਬਲਮ ਆ। ਬਾਈ ਵੀ ਦੁਕਾਨ ਕਰਦੇ ਨੇ। ਬਾਈ ਸਤਿ ਸ਼੍ਰੀ ਅਕਾਲ ਬਾਈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਵੱਡੇ ਵੀਰੇ, ਲੋਕਾਂ ਨੂੰ ਮੈਸੇਜ ਦਿਓ ਜੀ, ਕੀ ਗੱਲ ਕੀ ਹੈ। ਸਿਆਣ ਸਾਹਿਬ ਦੇ ਸਾਡੇ ਪ੍ਰਧਾਨ ਬਲਾਚੌਰ ਦੇ, ਉਹਨਾਂ ਨੇ ਕਿਹਾ ਵੀ ਲੋਕ ਹਟਦੇ ਨਹੀਂ ਹੈਗੇ ਸਿੱਟਣ ਤੋਂ, ਉਹਨਾਂ ਨੂੰ ਕੋਈ ਮੈਸੇਜ?
ਬਸ ਬਸ ਭਾਈ, ਕੂੜਾ ਕਰਕਟ ਨਾ ਵਿੱਚ ਸਿੱਟਣ, ਉਹਦੇ ਕਰਕੇ ਬਲੌਕ ਹੋ ਜਾਂਦਾ ਉਹਦੇ।
ਹੂੰ ਬਲੌਕ ਹੋ ਜਾਂਦਾ ਨਾ, ਤੁਹਾਨੂੰ ਤਾਂ ਪ੍ਰੋਬਲਮ ਬਹੁਤ ਆਉਂਦੀ ਹੋਣੀ ਕਿਉਂਕਿ ਜਦੋਂ ਤੁਹਾਡਾ ਗਾਹਕ ਹੀ ਨਹੀਂ ਆਣਾ ਤਾਂ ਦੁਕਾਨ ਕਿੱਦਾਂ ਤੁਰਨੀ।
ਹਾਂਜੀ, ਉਹਦੇ ਕਰਕੇ ਪ੍ਰੋ ਹਾਂਜੀ ਹੈਗੇ ਹੁਣ ਚਲੋ। ਹਾਂਜੀ, ਇਹ ਹੈਗਾ ਵੀ ਚਲੋ ਭਾਜੀ ਹੁਣੀ ਬਹੁਤ ਕ- ਪੰਜ ਸੱਤ ਦਿਨਾਂ ਤੋਂ ਮਿਹਨਤ ਕਰ ਰਹੇ ਆ ਯਾਰ।
ਅੱਛਾ,
ਹਾਂਜੀ, ਪੂਰੀ ਪੂਰੀ ਮਿਹਨਤ ਕਰ ਰਹੇ ਆ ਭਾਜੀ, ਜਿਹੜੇ ਸੀਵਰੇਜ ਸਾਫ਼ ਕਰਨ ਵਾਲੇ ਸਿਆਣ ਸਾਹਿਬ ਹੁਣੀ ਵੀ ਕਰਾ ਰਹੇ ਆ।
ਹਾਂ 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 ਲੋਕਾਂ ਨੂੰ ਮੈਸੇਜ ਕਿਉਂ ਦੇਣਾ ਚਾਹੁੰਦਾ ਵੀ ਤੁਸੀਂ ਨਾ ਸਿੱਟੋ ਜਾਂ ਕਿੱਦਾਂ?
ਹਾਂਜੀ, ਬਸ ਕੂੜਾ ਕਰਕਟ ਨਾ ਸਿੱਟਣ ਯਾਰ, ਜਿੰਨਾ ਬਲੌਕ ਜਾ।
ਅੱਜ ਜਿੱਥੇ ਡੰਪ ਆ ਉੱਥੇ ਹਨਾ ਸਿੱਟ ਹੋ ਜਵੇ, ਉਹਦੇ ਨਾਲ ਪ੍ਰੋਬਲਮ ਜਦੋਂ ਬਲੌਕਿੰਗ ਹੋ ਗਿਆ ਤਾਂ ਫਿਰ ਪਾਣੀ ਤਾਂ ਬਾਹਰ ਆਣਾ ਹੀ ਆਣਾ, ਸਮੈਲ ਤਾਂ ਬਹੁਤ ਆਉਂਦੀ ਹੋਣੀ ਪਾਣੀ ਦੀ।
ਹਾਂਜੀ ਹਾਂਜੀ ਭਾਜੀ। ਹਾਂਜੀ, ਫੇਰ ਤਾਂ ਹਾਂਜੀ ਹਾਂਜੀ, ਆਣਾ ਹੀ ਆਣਾ ਜੀ। ਆਂਦੀ ਆ ਭਾਈ, ਪੈਰਾਂ ਪਰ ਖਾਜ ਹੋਣ ਲੱਗ ਪੈਂਦੀ ਆ ਪਾਣੀ ਆ।
ਅੱਛਾ, ਪੈਰਾਂ ਤੇ ਖਾਜ ਹੋਣ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ ਬਾਈ ਜੀ ਠੀਕ ਹੈ, ਆਪਾਂ ਮੋਹਰੇ ਝਾਕੀ ਮਰਾਵਾਂਗੇ, ਕਿਸੇ ਦੁਕਾਨਦਾਰ ਕੋਲ ਗੱਲਬਾਤ ਕਰਦੇ ਹਾਂ, ਪਿੱਛੋਂ ਕੋਸ਼ਿਸ਼ ਕਰਾਂਗੇ। ਹਾਂ ਜੋ ਪਰਲੀ ਸਾਈਡ, ਹਾਂ ਬਾਈ ਕੋਲ ਜਾ ਕੇ ਆਉਣਾ ਮੈਂ, ਤੇ ਕੋਸ਼ਿਸ਼ ਜਾਰੀ ਆਪਣੀ। ਆਹ ਗੰਦਗੀ ਤੁਸੀਂ ਦੇਖ ਸਕਦੇ ਹੋ, ਤਾਂ ਬਹੁਤ ਜ਼ਿਆਦਾ ਪ੍ਰੋਬਲਮ ਇੱਥੇ ਦਿੰਦੀਆਂ ਪਈਆਂ ਇਹਨਾਂ ਚੀਜ਼ਾਂ ਨੂੰ। ਭਾਜੀ ਨਾਲ ਗੱਲਬਾਤ ਇੱਕ ਮਿੰਟ ਕਰ ਲੈਂਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਵੱਡੇ ਵੀਰੇ, ਮੈਂ ਪ੍ਰੈਸ ਰਿਪੋਰਟਰ ਬਲਾਚੌਰ ਤੋਂ, ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਦੇ ਸੀ ਆਪਾਂ।
ਆਪਣੇ ਸਿਆਣ ਨਾਲ। ਇਹ ਜਿਹੜਾ ਸੀਵਰੇਜ ਦੇ ਪਾਣੀ, ਹੁਣ ਦੇਖੋ ਤੁਹਾਨੂੰ ਕਿੰਨੀ ਪ੍ਰੋਬਲਮ ਆਉਣ ਲੱਗੀ। ਉਹ ਕਹਿੰਦੇ ਨਾ ਲੋਕ ਵਿੱਚ ਕੱਪੜੇ ਜਾਂ ਬੋਤਲਾਂ ਸੀਵਰੇਜ ਦੇ ਪਾਣੀ ਦੇ ਵਿੱਚ, ਜਿਹੜਾ ਸੀਵਰੇਜ ਉਹਦੇ ਵਿੱਚ ਸਿੱਟਦੇ ਆ, ਉਹ ਲੋਕਾਂ ਨੂੰ ਅਵੇਅਰਨੈਸ ਕਰਨਾ ਚਾਹੁੰਦੇ ਆ, ਕਹਿਣਾ ਚਾਹੁੰਦੇ ਕੁਝ।
ਹੂੰ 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 ਦੇਖੋ ਜੀ, ਜਿਹੜੀ ਇਹ ਚੀਜ਼ਾਂ ਤਾਂ ਫਿਰ ਜਿਹਦਾ ਡਸਟਬਿਨ ਜਦੋਂ ਜਗ੍ਹਾ ਇੱਥੇ ਡੰਪ ਬਣੇ ਉੱਥੇ ਜਾ ਕੇ ਸਿੱਟਣਾ ਚਾਹੀਦਾ, ਨਾਲੀ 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 'ਚ ਨਾ ਸਿੱਟੋ।
ਹੂੰ ਹੂੰ ਲੋਕ ਹਟਦੇ ਨਹੀਂ ਬਾਈ।
ਉਹ ਕਰਕੇ ਫਿਰ ਦਿੱਕਤ ਇਸੇ ਕਰਕੇ ਸਾਨੂੰ ਹੁਣ ਦਸ ਬਾਰਾਂ ਦਿਨ ਹੋ ਗਏ ਜੀ ਪਰੇਸ਼ਾਨ ਹੁੰਦਿਆਂ ਨੂੰ, ਦੁਕਾਨ ਤੇ ਨਾ ਗਾਹਕ ਚੜ੍ਹਦਾ ਨਾ ਕੁਛ ਹੁੰਦਾ।
ਅੱਛਾ, ਨਾ ਗਾਹਕ ਤਾਂ ਆ, ਜੇ ਗਾਹਕ ਆਊਗਾ ਤਾਂ ਹੀ ਦੁਕਾਨ ਤੇ।
ਹੁਣ ਜਿੱਦਾਂ ਮੂਹਰੇ ਵੱਟ ਲੱਗੀ ਹੈ, ਪਰੇਸ਼ਾਨੀ ਹੁੰਦੀ। ਹੁਣ ਇਹ ਵੀ ਵਿਚਾਰੇ ਲੱਗੇ ਹੋਏ ਦਸ ਬਾਰਾਂ ਦਿਨ ਇਹਨਾਂ ਨੂੰ ਲੱਗੇ ਹੋਏ, ਰੋਜ਼ ਸਫਾਈ ਕਰ ਜਾਂਦੇ ਆ, ਪਰ ਉਹ ਹੱਲ ਨਹੀਂ ਹੋ ਰਿਹਾ ਪ੍ਰੋਪਰ ਉਹਦਾ।
ਹੂੰ
ਹੁਣ ਅੱਜ ਵੀ ਟਰੈਕਟਰ ਨਾਲ ਖਿੱਚਿਆ ਇਹਨਾਂ, ਪਤਾ ਨਹੀਂ ਦੇਖੋ ਹੁਣ ਕਿੱਦਾਂ ਹੁੰਦੀ, ਸ਼ਾਇਦ ਕਹਿੰਦੇ ਹੋ ਜਾ ਹੋ ਜਾਊਗਾ ਕਹਿੰਦੇ ਅੱਜ।
ਨਹੀਂ, ਇਹ ਗਲਤੀ ਲੋਕਾਂ ਦੀ ਆ।
ਬਸ ਲੋਕਾਂ ਦੀ ਕਹਿ ਲਓ ਜੀ, ਜਿੱਦਾਂ ਵੀ ਕਹਿ ਲਓ।
ਜੇ ਮੰਨ ਲਓ ਕੁਛ ਸਿੱਟਦੇ ਆ ਫਿਰ ਬਲੋਕਿੰਗ ਤਾਂ ਤਾਂ ਹੀ ਹੁੰਦਾ ਬਾਈ।
ਹਾਂਜੀ ਹਾਂਜੀ ਹਾਂਜੀ, ਤਾਂ ਹੀ
ਹੁਣ ਦੇਖੋ ਤੁਹਾਡੇ ਸਾਹਮਣੇ ਆ, ਉਹ ਫਿਰ ਕਿੰਨਾ ਸਮੈਲ ਵੀ ਮੇਰੇ ਹਿਸਾਬ ਨਾਲ ਆਉਂਦੀ ਹੋਣੀ।
ਬਿਲਕੁਲ ਜੀ, ਬਿਲਕੁਲ ਆਉਂਦੀ ਹੈ ਜੀ। ਹੁਣ ਤੁਹਾਡੇ ਸਾਹਮਣੇ ਪਰੇਸ਼ਾਨੀ, ਗਾਹਕ ਨਹੀਂ ਇੱਧਰ ਨੂੰ ਆਉਂਦਾ, ਵੱਟ ਲੱਗੀ ਕਰਕੇ ਨਹੀਂ ਟੱਪਦੇ ਨਹੀਂ ਗਾਹਕ, ਅਗਲਾ ਆਪ ਵੀ ਕਤਰਾ ਜਾਂਦਾ, ਅਗਲਾ ਕਹਿੰਦਾ ਮੂਹਰੇ ਵੱਟ ਲੱਗੀ ਵੀ ਕਾਹਨੂੰ ਇਹਦੇ ਵੱਟ ਟੁੱਟੂ, ਇਸ ਕਰਕੇ ਦਿੱਕਤ ਬਹੁਤ ਆਉਂਦੀ ਹੈ।
ਹੂੰ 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 ਬਿਲਕੁਲ ਭਾਜੀ, ਸਹੀ ਗੱਲ ਆ। ਕੁਝ ਮੈਸੇਜ ਦੇਣਾ ਚਾਹੁੰਦੇ ਕੁਝ ਲੋਕਾਂ ਨੂੰ?
ਮੈਸੇਜ ਬਸ ਇਹੀ ਹੈ ਜੀ ਵੀ ਸਾਫ਼ ਸਫਾਈ ਰੱਖਣੀ ਚਾਹੀਦੀ ਹੈ ਆਪਣੀ, ਜਿੱਥੇ ਕੋਈ ਡੰਪ ਬਣਿਆ, ਜਗ੍ਹਾ ਬਣੀ, ਉੱਥੇ ਜਾ ਕੇ ਕੂੜਾ ਸਿੱਟੋ, ਜਿਹਦੇ ਨਾ ਅੱਧਾ ਖਿਲਾਰੋ, ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਹੂੰ ਹੂੰ ਬਿਲਕੁਲ ਸਹੀ ਗੱਲ ਬਾਈ ਜੀ। ਬਾਈ ਜੀ ਕਹਿੰਦੇ ਵੀ ਜਿੱਥੇ ਡੰਪ ਆ ਜਾਂ ਉੱਥੇ ਸਿੱਟਿਆ ਹੋ ਸਕਦਾ ਹੈ ਕੂੜਾ, ਫਿਰ ਸਾਨੂੰ ਤਾਂ ਪ੍ਰੋਬਲਮ ਆਉਂਦੀਆਂ ਆਣੀਆਂ ਦੁਕਾਨਾਦਾਰਾਂ ਨੂੰ। ਤੇ ਦੁਕਾਨਦਾਰ ਤਾਂ ਇਦਾਂ ਦੀ ਇੱਕ ਚੀਜ਼ ਹੁੰਦੀ ਵੀ ਜਿਹਨੇ ਦੁਕਾਨਦਾਰ ਨੇ ਦੁਕਾਨ ਤੋਂ ਹੀ ਕੁਝ ਖਾਣਾ ਹੁੰਦਾ, ਦੁਕਾਨ ਤੋਂ ਹੀ ਕਮਾਉਣਾ ਹੁੰਦਾ ਸਭ ਕੁਝ, ਹੈ ਨਾ। ਤੇ ਸਾਡਾ ਭਰਾ ਵੀ ਸਾਡੇ ਨਾਲ ਨੇ, ਇੱਕ ਵਾਰ ਆਪਾਂ ਗੱਲਬਾਤ। ਬਾਈ ਜੀ, ਬਾਈ ਜੀ, ਆਹ ਦੇਖੋ ਤੁਹਾਡੇ ਸਾਹਮਣੇ ਸੀਵਰੇਜ ਦਾ ਪਾਣੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਵੱਡੇ ਵੀਰੇ, ਮੈਂ ਸਿਆਣ ਸਾਹਿਬ ਨਾਲ ਗੱਲਬਾਤ ਕਰਕੇ ਆਇਆ, ਕਹਿੰਦੇ ਆ ਸੀਵਰੇਜ ਦਾ ਜਿਹੜਾ ਪਾਣੀ ਆ ਨਾ, ਲੋਕ ਉਹਦੇ ਚ ਸੀਵਰੇਜ ਦੇ ਵਿੱਚ ਅਹ ਮਤਲਬ ਕੱਪੜੇ ਜਾਂ ਬੋਤਲਾਂ ਸਿੱਟਦੇ ਆ।
ਅਕਾਲ। ਹਾਂਜੀ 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 ਹਾਂਜੀ। ਕੱਪੜੇ ਡੋਰਾਂ ਬਹੁਤ ਆਉਂਦੀਆਂ ਜੀ, ਡੋਰਾਂ ਉਹਦੀ ਕੱਢ ਕੱਢ ਕੇ ਵਿੱਚੋਂ ਲਪੇਟਦੇ ਪਏ, ਚਾਈਨਾ ਡੋਰ ਬਹੁਤ ਕੱਢੀ ਵਿੱਚੋਂ ਉਹਨਾਂ ਨੇ ਵਿਚਾਰਿਆਂ ਨੇ, ਲੱਗੇ ਹੋਏ ਕਈਆਂ ਦਿਨਾਂ ਤੋਂ। ਪਰ ਇਹਦੇ ਕਰਕੇ ਅਸੀਂ ਦੁਕਾਨਦਾਰ ਜਿਹੜੇ ਹੈਗੇ ਬੜੇ ਪਰੇਸ਼ਾਨ ਹੈ, ਸਾਡਾ ਕੋਈ ਕੰਮ ਨਹੀਂ ਚੱਲਦਾ।
ਹੂੰ
ਅਸੀਂ ਤਾਂ ਦੇਖੋ ਤੁਸੀਂ ਹਾਲਾਤ ਕਿੱਦਾਂ ਦੇ ਬਣੇ ਪਏ ਆ, ਜਿੱਦਾਂ ਇੱਥੇ ਕੋਈ ਹੁੰਦਾ ਹੀ ਨਹੀਂ ਬਾਲੀ ਵਾਰਸ।
ਹੂੰ
ਪਰ ਸਿਆਣ ਸਾਹਿਬ ਨੇ ਕਾਫੀ ਮਿਹਨਤ ਕੀਤੀ, ਕਾਫੀ ਦਿਨਾਂ ਦੇ ਲੱਗੇ ਹੋਏ ਆ ਮਗਰ, ਪਰ ਕੰਮ ਚੱਲ ਰਿਹਾ, ਪਰ ਕੰਮ ਇਹਦਾ ਬੰਦਿਆਂ ਕੋਲ ਹੋ ਨਹੀਂ ਰਿਹਾ ਤਰਤੀਬ ਤਰੀਕੇ ਨਾਲ। ਹੁਣ ਕਰਨਾ ਤਾਂ ਇਹਨਾਂ ਲੋਕਾਂ ਨੇ ਹੀ ਹੈ, ਪਰ ਸਿਆਣ ਸਾਹਿਬ ਤਾਂ ਵਿਚਾਰੇ ਮਗਰ ਲੱਗੇ ਹੋਏ ਆ, ਉਹ ਤਾਂ ਕਰੀ ਜਾਂਦੇ ਆਪਣੀ।
ਉਹ ਕਹਿੰਦੇ ਵੀ ਵਿੱਚ ਦੂਆ ਬਹੁਤ ਹੋਵੇ, ਕੱਪੜੇ ਕੁੱਪੜੇ ਬਹੁਤ।
ਹਾਂ, ਲਿਫਾਫੇ ਜਿਹੜੇ ਹੈਗੇ ਨਾ ਉਹ ਸੀਵਰੇਜ ਦੇ ਵਿੱਚ ਧੱਕ ਦਿੰਦੇ ਆ।
ਹੂੰ
ਉਹ ਲਿਫਾਫੇ ਬਹੁਤ ਕੱਢੇ, ਢੇਰ ਲੱਗੇ ਨਹੀਂ ਲਾਏ, ਉਹਨਾਂ ਨੂੰ ਦਸ ਦਿਨ ਹੋ ਗਏ ਘੱਟੋ ਘੱਟ ਲੱਗਿਆ ਹੋਇਆ ਨੂੰ।
ਇਹ ਲੋਕਾਂ ਦੀ ਗਲਤੀ ਆ।
ਦੇਖੋ ਇਹ ਤਾਂ ਲੋਕਾਂ ਦੀ ਗਲਤੀ ਮੰਨ ਸਕਦੇ, ਹੋਰ ਵਿਚਾਰੇ ਕਮੇਟੀ ਵਾਲੇ ਦੀ ਗਲਤੀ ਥੋੜੀ ਹੈ ਜਿਹਨੇ ਲਿਆ ਕੇ ਲਿਫਾਫੇ ਵਿੱਚ ਧੱਕ ਦੇਣੇ ਆ, ਜੋ ਸੜਿਆ ਪਚਿਆ ਸਮਾਨ ਹੈ ਵਿੱਚ ਧੱਕ ਦੇਣਾ ਸੀਵਰੇਜ ਦੇ।
ਹੂੰ ਹੂੰ ਉਹ ਸਮਾਨ ਫਿਰ ਮੰਨ ਲਓ ਕੱਪੜਾ ਕੋ ਲਿਫਾਫਾ ਪੁਰਾਣਾ ਜਾਂ ਬੋਤਲ ਪੁਰਾਣੀ, ਉਹ ਸਿੱਟੇ ਕਿੱਥੇ ਫਿਰ?
ਉਹ ਬਿੰਦੂ ਬਾਜੀ ਉਹ ਸਿੱਟਣਾ, ਦੇਖੋ ਡਸਟਬਿਨ ਪਏ ਘਰਾਂ ਦੇ ਵਿੱਚ, ਉਹ ਕੂੜਾ ਚੱਕਣ ਵਾਲੇ ਆਉਂਦੇ ਆ, ਉਹਨਾਂ ਨੂੰ ਗਿੱਲਾ ਸੁੱਕਾ ਕੂੜਾ ਦਿਓ, ਉਹ ਲੈ ਕੇ ਜਾਂਦੇ ਆ, ਉਹ ਉਹਨਾਂ ਨੂੰ ਦਿਓ, ਪਰ ਉਹਨਾਂ ਨੂੰ ਦੇਣ ਦੀ ਬਜਾਏ ਨਾਲੇ 'ਚ ਧੱਕ ਦਿੰਦੇ ਆ।
ਹਾਂ ਹਾਂ ਹੂੰ ਹੂੰ
ਇਹ ਤਾਂ ਦੇਖੋ ਲੋਕਾਂ ਦੀ ਅਣਗਹਿਲੀ ਹੈ, ਲੋਕਾਂ ਦੀ ਗਲਤੀ ਹੈ, ਇਹਦੇ 'ਚ ਪ੍ਰਸ਼ਾਸਨ ਦਾ ਤਾਂ ਕੋਈ ਐਡਾ ਵੱਡਾ ਦੋਸ਼ ਵੀ ਹੈ ਨਹੀਂ, ਪਰ ਇਹ ਪ੍ਰਸ਼ਾਸਨ ਦੇ ਕਰਕੇ ਇਹਨਾਂ ਲੋਕਾਂ ਕਰਕੇ ਜਿਹੜਾ ਪ੍ਰਸ਼ਾਸਨ ਪਰੇਸ਼ਾਨੀ 'ਚ ਹੈ।
ਬਿਲਕੁਲ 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 ਭਾਜੀ। ਹੂੰ ਪ੍ਰਸ਼ਾਸਨ ਵਧੀਆ ਹੁਣ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ?
ਹਾਂਜੀ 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 ਹਾਂਜੀ, ਇਹੀ ਗੱਲ ਹੈ। ਲੋਕਾਂ ਨੂੰ ਮੈਸੇਜ ਤਾਂ ਬਸ ਇਹੀ ਹੈ ਵੀ ਦੇਖੋ ਜਿਹੜਾ ਤੁਹਾਡੇ ਘਰ ਦਾ ਜੋ ਲਿਫਾਫਾ ਹੈ ਜਾਂ ਗਿੱਲਾ ਕੂੜਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਹੈ, ਉਹਨੂੰ ਤੁਸੀਂ ਆਪਣੇ ਡਸਟਬਿਨ 'ਚ ਪਾ ਕੇ, ਉਹ ਕਮੇਟੀ ਵਾਲੇ ਬੰਦੇ ਆਉਂਦੇ ਆ, ਉਹਨਾਂ ਨੂੰ ਦਿਓ। ਉਹ ਦਸ ਵੀਹ ਪੰਜਾਹ ਰੁਪਏ ਲੈਂਦੇ ਆ, ਉਹਨਾਂ ਨੂੰ ਦਿਓ, ਕੋਈ ਗੱਲ ਨਹੀਂ, ਕੋਈ ਬੜੀ ਗੱਲ ਉਹਨੇ ਘਰੋਂ ਚੁੱਕ ਕੇ ਲੈ ਜਾਂਦੇ, ਤੁਹਾਨੂੰ ਹੋਰ ਕੀ ਚਾਹੀਦਾ?
ਹਾਂ, ਹੂੰ ਹੂੰ
ਉਹ ਉਹਨਾਂ ਨੂੰ ਵੀਹ ਪੰਜਾਹ ਰੁਪਏ ਦੇਣ ਦੀ ਬਜਾਏ ਤੁਸੀਂ ਉਹਨੂੰ ਨਾਲੇ ਵਿੱਚ ਧੱਕ ਦਿੰਦੇ ਆ, ਜਿਹਦਾ ਕਿ ਲੋਕਾਂ ਦੀ ਜਿਹਦੇ ਲੋਕਾਂ ਦੀ ਪਰੇਸ਼ਾਨੀ ਬਣਦੀ ਹੈ, ਬਲੋਕ ਜਾਂਦੀ ਹੈ, ਲੋਕ ਪਰੇਸ਼ਾਨ ਹੁੰਦੇ ਆ।
ਉਹਦੇ ਨਾਲ ਫਿਰ ਬਲੌਕਿੰਗ ਹੁੰਦੀ ਬਾਈ ਜੀ, ਬਦਬੂ ਬਹੁਤ ਆਉਂਦੀ ਹੋਣੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਹੈ। ਅੱਜ ਤਾਂ ਇੱਥੇ ਬੈਠੇ ਆ, ਇੱਥੇ ਰੋਟੀਆਂ ਪਾਣੀਆਂ ਵੀ ਛਕਣੀ ਆ, ਚਾਹ ਪਾਣੀ ਵੀ ਛਕਣੀ ਆ, ਪਰ ਹਾਲਾਤ ਮਾੜੇ ਆ।
ਹੂੰ
ਹਾਂਜੀ, ਇਹ ਗੱਲ ਹੈ।
ਹੂੰ ਬਿਲਕੁਲ, ਗਾਹਕ ਨਹੀਂ ਆਉਂਦਾ ਹੋਣਾ।
ਗਾਹਕ ਨੇ ਗਾਹਕ ਚੜਦਾ ਨਹੀਂ ਜੀ, ਇੰਨਾ ਗੰਦ ਦੇਖ ਕੇ ਗਾਹਕ ਖੜੂਗਾ? ਹਾਲਾਤ ਤਾਂ ਦਿਖਾਓ ਇਹਨਾਂ ਲੋਕਾਂ ਨੂੰ ਕਿੱਦਾਂ ਦੇ, ਇੰਨਾ ਗੰਦ ਦੇਖ ਕੇ ਗਾਹਕ ਕਿੱਥੇ ਖੜੂਗਾ?
ਹੂੰ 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 ਬਿਲਕੁਲ ਬਾਈ ਦੀ ਗੱਲ ਬਿਲਕੁਲ ਸਹੀ ਆ ਹੁਣ, ਬਿਲਕੁਲ ਸਹੀ ਗੱਲ ਆ ਭਾਜੀ।
ਇਹ ਪਰੇਸ਼ਾਨੀ ਇਹ ਕਰਕੇ। ਹਾਂਜੀ ਹਾਂਜੀ ਹਾਂਜੀ, ਹੁਣ ਬਿੰਦੂ ਭਾਈ ਗੱਲ ਠੀਕ ਹੈ, ਉਹ ਚੱਲੀ ਜਾਂਦਾ, ਵਧੀਆ ਹੈ, ਪਰ ਕਮੇਟੀ ਵਾਲੇ ਵਿਚਾਰੇ ਲੱਗੇ ਹੋਏ ਆ, ਹੁਣ ਉਹ ਵਿਚਾਰੇ ਕੀ ਕਰਨ, ਉਹ ਲੱਗੇ ਹੋਏ ਆ, ਉਹ ਸਾਰੇ ਖੜੇ ਆ ਕੇ ਈਓ ਸਾਹਿਬ ਤੇ ਆਪਣੇ ਪ੍ਰਧਾਨ ਸਾਹਿਬ ਤੇ ਸਿਆਣ ਸਾਹਿਬ ਦੀ ਬਹੁਤ ਮਿਹਨਤ ਹੈ।
ਹੂੰ ਹੂੰ ਬਿਲਕੁਲ ਸਹੀ ਗੱਲ ਆ।
ਹਾਂਜੀ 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 ਹਾਂਜੀ।
ਇਹ ਤਾਂ ਗੱਲ ਹੈਗੀ ਆ, ਤੁਹਾਨੂੰ ਮੈਂ ਦਿਖਾਲ ਵੀ ਦਿੰਦਾ ਆ। ਦੇਖੋ ਤੁਸੀਂ ਗੰਦਗੀ, ਉਹ ਇਹ ਸੀਵਰੇਜ ਕਰਕੇ ਆ। ਬਾਈ ਜੀ ਕਹਿ ਰਹੇ ਆ ਵੀ ਜੇ ਤੁਸੀਂ ਫਿਰ ਤੁਸੀਂ ਨਗਰ ਕੌਂਸਲ ਕੌਂਸਲ ਵਾਲਿਆਂ ਨੂੰ ਗਲਤੀ ਤੁਸੀਂ ਉਹਨਾਂ ਦੀ ਠਹਿਰਾਉਂਦੇ ਆ, ਗਲਤੀ ਤੁਸੀਂ ਆਪ ਦੀ ਮੰਨਦੇ ਨਹੀਂ ਹੈਗੇ। ਲੋਕਾਂ ਨੂੰ ਅਵੇਅਰਨੈਸ ਬਾਈ ਜੀ ਬਾਈ ਜੀ ਕਰ ਰਹੇ ਆ ਵੀ ਜੇ ਵੀਹ ਪੰਜਾਹ ਰੁਪਈਏ ਜਿਹੜਾ ਉਹ ਕੂੜਾ ਚੱਕਣ ਵਾਲਾ ਲੈਂਦਾ, ਤੁਸੀਂ ਉਹਨਾਂ ਨੂੰ ਦਿਓ ਤੇ ਐਡਾ ਜ਼ੁਲਮ ਨਾ ਕਰੋ, ਕਿਉਂਕਿ ਜਦੋਂ ਬਲੋਕਿੰਗ ਹੁੰਦੀ ਹੈ ਨਾ, ਬਲੋਕਿੰਗ ਦੇ ਬਾਅਦ ਫਿਰ ਪ੍ਰੋਬਲਮਾਂ ਖੜੀਆਂ ਹੁੰਦੀਆਂ, ਪ੍ਰੋਬਲਮਾਂ ਖੜੀਆਂ ਹੋਣ ਦੇ ਬਾਅਦ ਤੁਸੀਂ ਆਪ ਪ੍ਰੋਬਲਮਾਂ ਵਿੱਚ ਪੈਂਦੇ ਆ ਨਾ, ਦੁਕਾਨਦਾਰ ਭਾਈਚਾਰਾ ਫਿਰ ਕਰੂੰਗਾ ਕਿਆ। ਇਸ ਕਰਕੇ ਆ ਤੁਹਾਡੇ ਸਾਹਮਣੇ ਆ ਸਭ ਕੁਝ। ਅ
ਇਹ ਇੱਕ ਦਾ ਨਹੀਂ, ਇਹ ਸਾਰਿਆਂ ਦਾ ਇਹੀ ਹਾਲ ਹੈ ਵੀਰ।
ਲਓ ਭਾਜੀ ਵੀ ਆ ਗਏ ਆ। ਹਾਂਜੀ ਬਾਈ ਜੀ, ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਕਹਿਣਾ ਚਾਹੁੰਦੇ ਬਾਈ ਜੀ?
ਸੀਵਰੇਜ ਬਾਰੇ ਵੀਰ ਜੀ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਕਵਰਿੰਗ ਕਰ ਰਹੇ ਹੋ ਸੀਵਰੇਜ ਦੀ। ਬੇਨਤੀ ਮੇਰੀ ਇਹ ਹੈ ਕਿ ਜਿਹੜਾ ਤੁਸੀਂ ਇੱਕ ਇੱਕ ਕਵਰ ਕੀਤਾ ਹੈ, ਇਹ ਇਕੱਲਾ ਇੱਕ ਨਹੀਂ, ਬਲਾਚੌਰ ਸਾਰੇ ਸੀਵਰੇਜ ਦਾ ਹਾਲ ਇਹੀ ਹੈ।
ਅੱਛਾ।
ਇਹ ਇੱਕ ਨਾ ਦੇਖੋ, ਤੁਸੀਂ ਗਲੀਆਂ 'ਚ ਜਾ ਕੇ ਦੇਖੋ ਕੀ ਹਾਲ ਹੈ। ਅਸੀਂ ਖੁਦ ਵੀਹ ਹਜ਼ਾਰ ਰੁਪਈਆ ਲਾ ਕੇ ਇੱਕ ਠੀਕ ਕੀਤਾ, ਉਹਦੇ ਵਿੱਚ ਵੀ ਇਹੀ ਕੁਛ ਸੀ ਸੇਮ, ਜੋ ਕਿ ਤੁਸੀਂ ਇੱਥੋਂ ਕਢਾ ਕੇ ਕਵਰਿੰਗ ਕਰ ਰਹੇ ਹੋ।
ਅੱਛਾ, ਹੂੰ
ਜਿੱਥੋਂ ਸੀਵਰੇਜ ਦਾ ਪਾਣੀ ਪੈ ਰਿਹਾ, ਉਹਦੇ ਵਿੱਚ ਸਾਰਾ ਕੁਝ ਸੀਵਰੇਜ ਦਾ ਪਾਣੀ ਹਜੇ ਕਿ ਪਾਇਆ ਨਹੀਂ ਗਿਆ ਹੈ, ਆਫੀਸ਼ੀਅਲੀ ਪਾਇਆ ਨਹੀਂ ਗਿਆ, ਆਪਣੀ ਮਰਜ਼ੀ ਨਾਲ ਲੋਕਾਂ ਨੇ ਪਾਇਆ।
ਹੂੰ
ਉਹਦੇ ਵਿੱਚ ਹੀ ਇਹ ਬੋਤਲਾਂ ਤੇ ਇਹ ਕੱਪੜੇ, ਇਹ ਵਸਤਰ ਆ ਰਹੇ ਹੈ। ਉਹ ਉੱਪਰ ਤੋਂ, ਗੁਰਦੁਆਰਾ ਸਾਹਿਬ ਤੋਂ ਉੱਪਰ ਤੋਂ ਆ ਕੇ ਇੱਥੇ ਆ ਕੇ ਸਾਰਾ ਕੁਝ ਜਮ੍ਹਾਂ ਹੋ ਰਿਹਾ, ਨਿਕਲ ਰਿਹਾ, ਜਿਹੜਾ ਤੁਸੀਂ ਹੁਣ ਕਢਾਇਆ ਇੱਥੋਂ ਵਿੱਚ।
ਹੁਣ ਬਲੋਕਿੰਗ ਹੋ ਰਹੀ।
ਬਿਲਕੁਲ ਇਹ ਉੱਪਰੋਂ ਆ ਰਿਹਾ। ਸੋ ਸਾਡੀ ਬੇਨਤੀ ਇਹ ਹੈ ਕਿ ਇਹਨੂੰ ਸੀਵਰੇਜ ਨੂੰ ਐਜ਼ it ਬੰਦ ਹੀ ਰਹਿਣ ਦਿੱਤਾ ਜਾਵੇ ਤਾਂ ਬੈਟਰ ਹੈ, ਜਾਂ ਜਿਨ੍ਹਾਂ ਨੇ ਆਪਣੀ ਮਰਜ਼ੀ ਨਾਲ ਪਾਣੀ ਪਾਏ ਨੇ ਉਸ ਪਾਣੀ ਨੂੰ ਬੰਦ ਕੀਤਾ ਜਾਵੇ।
ਹੂੰ ਉਹ ਕਹਿੰਦੇ ਵੀ ਅਖੇ ਲੋਕ ਜਿਹੜੇ ਆ ਬੋਤਲਾਂ ਹੋ ਗਈਆਂ, ਕੱਪੜੇ ਹੋ ਗਏ, ਵਿੱਚੇ ਸਿੱਟੀ ਜਾਂਦੇ।
ਸ੍ਰੀ ਮਾਨ ਜੀ, ਸੀਵਰੇਜ ਦਾ ਹਜੇ ਤੱਕ ਕੋਈ ਵੀ ਕਨੈਕਸ਼ਨ ਆਫੀਸ਼ੀਅਲੀ ਨਹੀਂ ਦਿੱਤਾ ਗਿਆ।
ਅੱਛਾ।
ਇਹ ਪਾਣੀ ਨਾਲੀਆਂ ਦਾ ਪਾਣੀ ਸੀਵਰੇਜ ਵਿੱਚ ਪਾਇਆ ਹੋਇਆ, ਉਸ ਨਾਲੀਆਂ ਦੇ ਪਾਣੀ ਤੇ ਆਣ ਕਰਕੇ ਉਹਦੇ ਵਿੱਚ ਹੀ ਸਾਰਾ ਮਟੀਰੀਅਲ ਆ ਰਿਹਾ ਹੈ।
ਹਾਂ,
ਕੋਈ ਵੀ ਕਨੈਕਸ਼ਨ ਆਫੀਸ਼ੀਅਲੀ ਨਹੀਂ ਹੈ। ਇਹ ਆਪਣੀ ਮਰਜ਼ੀ ਨਾਲ ਪਾਈਪਾਂ ਤੋੜ ਕੇ ਸੀਵਰੇਜ ਦੇ ਵਿੱਚ ਪਾਣੀ ਨਾਲੀਆਂ ਦਾ ਪਾਇਆ ਗਿਆ, ਉਹ ਨਾਲੀਆਂ ਤੇ ਗੰਦ ਇੱਥੇ ਆ ਰਿਹਾ ਹੈ। ਇਹ ਰੀਜ਼ਨ ਹੈ ਇਸ ਚੀਜ਼ ਦਾ ਜੀ।
ਅੱਛਾ ਅੱਛਾ, ਓਕੇ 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 ਹਜੇ ਜਾਣ ਕੇ ਤੁਹਾਡੇ ਕਹਿਣ ਦਾ ਮਤਲਬ ਹਜੇ ਕੁਝ ਚੱਲਿਆ ਵਾ ਨਹੀਂ ਹੈਗਾ,
ਜੀ ਨੋ, ਕੋਈ ਸੀਵਰੇਜ ਨਹੀਂ ਚੱਲਿਆ ਔਰ ਨਾ ਹੀ ਇਹ ਚੱਲਣ ਦੇ ਲਾਇਕ ਹੈ, ਕਿਉਂਕਿ ਨੌਂ ਇੰਚੀ ਸੀਵਰੇਜ ਕਦੇ ਸ਼ਹਿਰ ਦਾ ਪਾਣੀ ਨਹੀਂ ਚੱਕ ਸਕਦਾ, ਕਦੇ ਗੰਦ ਨਹੀਂ ਚੱਕ ਸਕਦਾ।
ਕਾਮਯਾਬ ਨਹੀਂ।
ਇਹ ਬੰਦ ਹੀ ਰਹਿਣਾ ਹੈ। ਇਹਨੂੰ ਜਾਂ ਤਾਂ ਸੀਵਰੇਜ ਨੂੰ ਵੱਡਾ ਕੀਤਾ ਜਾਵੇ ਜਾਂ ਇਹਦੇ ਜਿਹੜਾ ਪਾਣੀ ਪਾਇਆ ਜਾਂਦਾ ਆਪਣੀ ਮਰਜ਼ੀ ਨਾਲ ਉਹਨੂੰ ਬੰਦ ਕੀਤਾ ਜਾਵੇ।
ਦੁਕਾਨਦਾਰ ਭਾਈਚਾਰਾ ਕਹਿ ਰਿਹਾ ਵੀ ਬਹੁਤ ਪ੍ਰੋਬਲਮ ਆਉਣ ਲੱਗੀਆਂ, ਬਦਬੂ, ਅਸੀਂ ਰੋਟੀ ਵੀ ਖਾਣ।
ਦੇਖ ਲਓ ਜੀ, ਬਿਲਕੁਲ ਖੜਿਆ ਨਹੀਂ ਜਾ ਸਕਦਾ। ਆਪਾਂ ਖੜੇ ਹਾਂ ਸੀਵਰੇਜ ਤੇ ਖੜੇ ਹਾਂ ਆਪਾਂ, ਕਿੰਨਾ ਮਾੜਾ ਹਾਲ ਹੈ। ਇਹ ਇਹ ਡਾਕਟਰੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹ ਬਿਮਾਰੀ ਦਾ ਘਰ ਹੈ ਇੱਥੇ।
ਤੁਹਾਨੂੰ ਕੀ ਲੱਗਦਾ ਗਲਤੀ ਕਿਹਦੀ ਆ? ਬਈ ਲੋਕਾਂ ਦੀ ਗਲਤੀ ਆ ਜਾਂ ਆਪਾਂ ਕਹਿ ਦਈਏ ਬਈ ਕਿਸੇ ਐਮਸੀ ਦੀ ਗਲਤੀ ਲਾ ਲਈਏ, ਪ੍ਰਧਾਨ ਦੀ ਗਲਤੀ, ਕਿਹਦੀ?
ਨਹੀਂ, ਐਮਸੀ ਇਹਦੇ 'ਚ ਕੀ ਕਰੂਗਾ ਜੀ?
ਮੈਂ ਉਹੀ ਪੁੱਛ ਰਿਹਾ ਵੀ ਗਲਤੀ ਕਿਹਦੀ ਆ?
ਗਲਤੀ ਤਾਂ ਸਾਡੀ ਆਪਣੇ ਲੋਕਾਂ ਦੀ ਹੈ, ਲੋਕਾਂ ਦੀ ਹੈ।
ਲੋਕਾਂ ਦੀ, ਆਪਣੀ ਲੋਕਾਂ ਦੀ। ਹੂੰ ਕਹਿੰਦੇ ਲੋਕ ਕਹਿਣ ਆਪਾਂ ਤੇ ਫਿਰ ਐਮਸੀ ਨੂੰ ਗਲਤ ਕਹਿੰਦੇ ਆ।
ਐਮਸੀ ਤੇ ਕੀ, ਐਮਸੀ ਘਰ ਘਰ ਜਾ ਕੇ ਬੰਦ ਥੋੜੀ ਕਰਾਓ।
ਪ੍ਰਧਾਨ ਸਾਹਿਬ ਕਹਿ ਕੇ ਗਏ ਸਿਆਣ ਸਾਹਿਬ।
ਨਹੀਂ, ਐਮਸੀ ਐਮਸੀ ਜਾਂ ਕਿਸੇ ਹੋਰ ਦੀ ਗਲਤੀ ਨਹੀਂ ਇਹਦੇ 'ਚ। ਇਹ ਜਿਨ੍ਹਾਂ ਲੋਕਾਂ ਨੇ ਆਪਣੀ ਮਰਜ਼ੀ ਦੇ ਨਾਲ ਸੀਵਰੇਜ ਦੀਆਂ ਪਾਈਪਾਂ ਤੋੜ ਕੇ ਪਾਣੀ ਪਾਏ ਹੋਏ ਆ, ਉਹ ਪਾਣੀ ਦੇ ਵਿੱਚ ਹੀ ਇਹ ਬੋਤਲਾਂ ਆ ਰਹੀਆਂ, ਜਾਂ ਉੱਪਰੋਂ ਜਿਹਦਾ ਕੁਆੜ ਦਾ ਸਮਾਨ ਹੈ, ਉਹ ਫਰਿੱਜਾਂ ਵਗੈਰਾ ਦੀ ਅੰਦਰ ਦੀ ਪਿੱਲੋ ਹੈ ਉਹ ਆ ਰਹੀ ਹੈ, ਕੱਪੜੇ ਆ ਰਹੇ ਹੈ। ਇਹ ਪਬਲਿਕ ਨੇ ਆਪ ਹੀ ਪਾਏ ਹੋਏ ਹੈ, ਇਹ ਪ੍ਰਸ਼ਾਸਨ ਨੇ ਨਹੀਂ ਪਵਾਏ, ਇਹ ਕਿਸੇ ਐਮਸੀ ਨੇ ਨਹੀਂ ਪਵਾਏ, ਇਹ ਆਪਣੀ ਮਰਜ਼ੀ ਨਾਲ ਪਵਾਏ ਹੋਏ ਹੈ। ਕਿਰਪਾ ਕਰਕੇ ਇਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਤਾਂ ਇਹ ਕੰਮ ਹੀ ਬੰਦ ਹੋ ਜਾਊਗਾ।
ਹੂੰ ਹੂੰ ਲੋਕਾਂ ਨੂੰ ਕੀ ਮੈਸੇਜ ਕੀ ਆ?
ਮੇਰੀ ਇਹ ਬੇਨਤੀ ਲੋਕਾਂ ਨੂੰ, ਮੇਰਾ ਮੈਸੇਜ ਇਹੀ ਹੈ ਕਿ ਜਿਹੜਾ ਅਸੀਂ ਆਪਣੀ ਮਰਜ਼ੀ ਦੇ ਨਾਲ ਇਹਦੇ ਵਿੱਚ ਜੋ ਬੋਤਲਾਂ, ਜੋ ਕਚਰਾ ਅਸੀਂ ਪਾ ਰਹੇ ਹਾਂ ਸੀਵਰੇਜ ਦੇ ਵਿੱਚ, ਸੀਵਰੇਜ ਇਸ ਨੂੰ ਚੱਕਣ ਦੇ ਲਾਇਕ ਨਹੀਂ ਹੈ।
ਹੂੰ ਹੂੰ
ਇਹਨੂੰ ਅਗਰ ਪ੍ਰਸ਼ਾਸਨ ਚਲਾਵੇਗਾ ਤਾਂ ਕੇਵਲ ਇਹਨੂੰ ਟਾਇਲਟ ਦੇ ਪਾਣੀ ਲਈ ਹੀ ਯੂਜ਼ ਕੀਤਾ ਜਾਵੇ, ਨਾ ਕਿ ਨਾਲੀਆਂ ਦੇ ਪਾਣੀ ਲਈ, ਨਾ ਕਿ ਘਰਾਂ ਦੇ ਪਾਣੀ ਦੇ ਲਈ।
ਹੂੰ
ਇਹ ਮੈਸੇਜ ਹੈ ਮੇਰਾ। ਇਹਦੇ 'ਚ ਇਹ ਚੀਜ਼ ਨਾ ਪਾਈ ਜਾਵੇ ਤਾਂ ਕਿ ਇੰਨਾ ਗੰਦ ਨਾ ਫੈਲਾਇਆ ਜਾਵੇ।
ਹੂੰ ਬਹੁਤ ਵਧੀਆ ਬੋਲੇ ਭਾਜੀ ਤੁਸੀਂ, ਇਹ ਗੱਲ ਵਾਕਿਆ ਤੁਹਾਡੀ ਐਗਰੀ ਆ ਮੈਂ ਗੱਲ ਨਾਲ, ਬਟ ਫੇਰ ਵੀ ਲੋ ਅਸੀਂ ਗਲਤੀ ਸਾਡੀ ਲੋਕਾਂ ਦੀ ਹੈ ਬਈ, ਹਨਾ?
Thank you. ਬਿਲਕੁਲ।
ਸੋ ਗੱਲਾਂ ਬਿਲਕੁਲ ਇਹ ਐਗਰੀ ਆ, ਸਾਰਾ ਕੁਝ ਐਗਰੀ ਨੇ। ਬਾਈ ਜੀ ਤੁਸੀਂ ਕੁਝ ਕਹਿਣਾ ਚਾਹੁੰਦੇ ਆ? ਦੇਖੋ ਬੋਲ ਪੁੱਜ ਬੋਲ ਸਕਦਾ। ਇਹ ਬਹੁਤ ਤੁਹਾਨੂੰ ਤਾਂ ਪ੍ਰੋਬਲਮਾਂ ਬਹੁਤ ਆਉਂਦੀਆਂ ਨਾ।
ਚਲੋ ਹਾਂਜੀ
ਉਹ ਬਾਈ ਜੀ ਮੈਂ ਨਾ ਉਧਰ ਗੱਲ ਕਰਕੇ ਆਇਆ, ਲੱਕੀ ਭਾਜੀ ਨਾ ਕਹਿੰਦੇ ਅਸੀਂ ਰੋਟੀ ਵੀ ਖਾਣੀ ਹੁੰਦੀ, ਕਹਿੰਦੇ ਫਿਰ ਸਾਨੂੰ ਤਾਂ ਸਾਲਾ ਚੰਗਾ ਹੀ ਨਹੀਂ ਲੱਗਦਾ ਕਹਿੰਦੇ ਕੋਈ।
ਹਾਂਜੀ ਹਾਂਜੀ, ਚਲੋ ਸੀਵਰੇਜ ਦਾ ਕੰਮ ਸਹੀ ਹੋ ਜਾਵੇ ਬਸ, ਇੰਨਾ ਹੀ ਬਹੁਤ ਆ ਭਾਜੀ, ਬਹੁਤ।
ਹਾਂ ਹੂੰ ਤੇ ਆਪਾਂ ਇਸ ਟਾਈਮ ਖੜੇ, ਤੁਸੀਂ ਦੇਖ ਵੀ ਲਿਆ ਹੋਣਾ ਕਚਹਿਰੀਆਂ ਦੇ ਬਿਲਕੁਲ ਮੋਹਰੇ ਆ ਜੀ। ਥੋੜਾ ਜਿਹਾ ਗਾਹਾਂ ਆ ਕੇ
ਗੁਰਦੁਆਰਾ ਸਾਹਿਬ।
ਰੋਲੂ ਕਲੋਨੀ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਜਿਹੜੀ ਵਾਰਡ ਨੰਬਰ ਤੇਰਾਂ ਨੂੰ ਗਲੀ ਜਾਂਦੀ ਆ, ਆਪਾਂ ਉੱਥੇ ਖੜੇ ਆ। H D F C bank ਮੋਹਰੇ ਸਿਆਣ ਜੀ ਕਹਿ ਰਹੇ ਸੀਗੇ ਇੱਕ ਵਾਰ ਨਿਗਾਹ ਮਰਾ ਦਿਓ, ਬਟ ਮੈਂ ਹਜੇ ਤਾਂ ਨਹੀਂ, ਪਰ ਦਿਖਾ ਲੂੰਗਾ ਤੁਹਾਨੂੰ ਦੂਜੇ ਲਾਈਵ ਦੇ ਵਿੱਚ। ਇੰਨਾ ਕੁ ਦਿਖਾਲਣ ਲਈ ਥੋੜਾ ਜਿਹਾ ਤੁਹਾਨੂੰ ਜੇ ਤੁਸੀਂ ਜਾਗ ਜਾਓਗੇ ਤਾਂ ਚੰਗੇ ਰਹੋਗੇ, ਕਿਉਂਕਿ ਬਾਈ ਜੀ ਉਧਰੋਂ ਵੀ ਕਹਿ ਰਹੇ ਸੀ ਲੱਕੀ ਬਾਈ ਵੀ ਇਹ ਕਿੰਨੇ ਦਿਨਾਂ ਦੇ ਲੱਗੇ ਹੋਏ ਆ। ਕਿੰਨੇ ਕੁ ਟਾਈਮ ਹੋ ਗਿਆ ਤੁਹਾਨੂੰ ਲੱਗੇ ਨੂੰ ਭਾਜੀ?
ਦੋ ਮਹੀਨੇ ਤੋਂ ਉੱਪਰ ਹੋ ਗਿਆ ਜੀ।
ਇੱਥੇ ਲੱਗੇ ਨੂੰ ਕਿੰਨੇ ਕੁ ਦਿਨ ਹੋ ਗਏ?
ਇੱਥੇ ਲੱਗਿਆ ਹੋ ਗਿਆ ਦਸ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਇੱਥੇ ਹੋ ਗਏ ਹੈ।
ਹਾਂ ਹਾਂਜੀ ਹਾਂਜੀ।
ਵਾਹ ਵੀ ਵਾਹ।
ਦੇਖੋ ਤੁਸੀਂ ਹਨਾ, ਇਹ ਹੈਰਾਨਗੀ ਵਾਲੀ ਗੱਲ ਆ, ਦਸ ਬਾਰਾਂ ਦਿਨ ਹੋ ਗਏ ਇੱਥੇ। ਹੁਣ ਇਹਨੂੰ ਕੀ ਕਰੋਗੇ ਤੁਸੀਂ? ਪੱਕਾ ਕਰੋਗੇ ਜਾਂ ਕਿੱਦਾਂ?
ਇਹਦਾ ਘੇਰਾ ਬਣਾ ਦੇਣਾ ਭਾਜੀ, ਜਿਹੜਾ ਪਾਣੀ ਬਾਹਰ ਨਾ ਆਵੇ, ਗੱਤਾ ਲਾ ਕੇ ਘੇਰਾ ਬਣਾ ਦੇਣਾ।
ਘੇਰਾ ਬਣਾ ਨਹੀਂ,
ਹਾਂਜੀ, ਜਿਹੜਾ ਢੱਕਣ ਚੁੱਕ ਵੀ ਹੋ ਜਾ ਕਰੇ, ਟੱਕ ਵੀ ਹੋ ਜਾ ਕਰੇ।
ਮਤਲਬ ਪਾਣੀ ਨਹੀਂ ਆਊਗਾ ਬਾਹਰ।
ਹਾਂਜੀ, ਉਹਦਾ ਚਲਾਤਾ ਸੀ ਵੀਰੇ, ਫਿਲਹਾਲ ਭਾਜੀ ਚਲਾਤਾ, ਹੁਣ ਪਾਣੀ ਤਾਂ ਬਾਹਰ ਨਹੀਂ ਆਊਗਾ।
ਅੱਛਾ, ਘੇਰਾ ਬਣਾ ਦੇਣਾ। ਯਾਰ ਲੋਕਾਂ ਦੀ ਪਰੇਸ਼ਾਨੀ ਹੈ ਨਾ ਕਿੰਨੀ ਆ।
ਹਾਂਜੀ ਭਾਈ, ਉਹ ਬੈਂਕ ਮੂਹਰੇ ਜਾ ਕੇ ਦੇਖੋ ਤੁਸੀਂ ਆਪ।
ਹਾਂ, ਮੈਨੂੰ ਪਤਾ, ਦੱਸਿਆ ਸੀ ਬਾਈ ਨੇ, ਬਟ ਮੈਂ ਹਜੇ।
ਹਾਂਜੀ ਭਾਈ, ਇੰਨੇ ਪਾਣੀ 'ਚ ਵੜਨੇ ਪੈਂਦਾ, ਇੰਨੇ ਪਾਣੀ 'ਚ ਵੜਿਆ ਮੈਂ ਖੁਦ।
ਅੱਛਾ
ਹਾਂਜੀ, ਇਹਦੀ ਵੀ ਸਫਾਈ ਇੱਦਾਂ ਕੀਤੀ ਇੰਨੇ ਪਾਣੀ 'ਚ, ਉਹਦੀ ਵੀ ਸਫਾਈ ਇੰਨੇ ਪਾਣੀ 'ਚ ਕੀਤੀ।
ਮੋਟਰ ਚਲਾ ਕੇ ਬਚੋ
ਅੱਛਾ, ਵਿੱਚ ਪੂਰਾ ਬੜਿਆ ਹੈ।
ਹਾਂਜੀ, ਪੂਰਾ ਭਾਜੀ। ਆ ਕੱਪੜੇ ਹੁਣ ਸੁੱਕੇ ਆ, ਹਲੇ ਨਹਾਤਾ ਨਹੀਂ ਜਾਣਾ, ਨਹਾਣਾ ਜਾ ਕੇ ਮੋਟਰ ਤੇ।
ਕਿੰਨੀ ਦਿਹਾੜੀ ਆ?
ਤਨਖਾਹ ਹੀ ਹੈ ਭਾਜੀ ਮਹੀਨਾ। ਹਾਂਜੀ ਹਾਂਜੀ, ਤਨਖਾਹ ਹੈਗੀ ਭਾਜੀ ਸਾਡੀ ਅਹ ਕੱਟ ਕਟਾ ਕੇ ਗਿਆਰਾਂ ਮਿਲਦਾ ਜੀ।
ਮਹੀਨਾ ਤਨਖਾਹ ਕਿੰਨੀ ਤਨਖਾਹ ਆ? ਓਹੋ, ਗਿਆਰਾਂ ਚ ਬਾਈ ਸੀ ਘਰ ਚੱਲਣਾ ਬਹੁਤ ਔਖਾ ਨਾ।
ਹਾਂਜੀ, ਹੁਣ ਭਾਜੀ ਕੰਮ ਤਾਂ ਕਰਨਾ ਹੀ ਪੈਣਾ ਵਾ, ਘਰ ਚਲਾਉਣਾ ਤਾਂ ਔਖਾ ਆ। ਅਸੀਂ ਆਨੇ ਵੀ ਭਾਜੀ ਲੋਕਲ ਨਹੀਂ ਹੈ, ਬੰਗਿਆਂ ਤੋਂ ਆ, ਬੰਗਿਆਂ ਤੋਂ, ਨਵੇਂ ਸ਼ਹਿਰ ਬੰਗਿਆਂ।
ਹਾਂ ਹੈ, ਬੰਗਾ ਤਾਂ ਇੱਥੇ ਨੂੰ ਆਦੇ।
ਹਾਂਜੀ, ਅਪ ਡਾਊਨ ਕਰਦੇ ਵੇਲੀ।
ਹੂੰ,
ਬਾਕੀ ਭਾਈ ਲੋਕਾਂ ਨੂੰ ਖੁਦ ਸਮਝਣਾ ਚਾਹੀਦਾ ਵਾ। ਬੰਗਿਆਂ 'ਚ ਵੀ ਮੈਂ ਦਸ ਸਾਲ ਲਾਏ ਆ, ਪਰ ਉੱਥੇ ਇੰਨਾ ਕਦੀ ਲਿਫਾਫਾ ਨਹੀਂ ਦੇਖਿਆ, ਕੋਈ ਬੋਤਲ ਨਹੀਂ ਦੇਖੀ।
ਅੱਛਾ, ਬਲਾਚੌਰ ਚ ਦੇਖਿਆ।
ਹਾਂਜੀ ਹਾਂਜੀ, ਇੰਨਾ ਜਾਣੀ ਕਿ ਲਿਫਾਫਾ ਜੋ ਬੋਤਲਾਂ ਕ- ਕੱਪੜੇ ਇੱਥੇ ਹੀ ਹੈ ਭਾਜੀ ਜ਼ਿਆਦਾ।
ਡੋਰ
ਡੋਰਾਂ ਭਾਜੀ ਵਿੱਚ ਰੱਸੀਆਂ। ਜੇ ਇੱਕ ਵਾਰ ਤੁਸੀਂ ਗੇੜਾ ਮਾਰਿਓ ਭਾਵੇਂ ਉੱਥੇ ਜਾ ਕੇ ਭਾਜੀ, ਤੁਸੀਂ ਖੁਦ ਦੇਖਣਾ ਕਿ ਰੱਸੀਆਂ ਕਿੱਦਾਂ ਵਿੱਚੋਂ ਨਿਕਲੀਆਂ।
ਇੱਥੇ ਬੈਂਕ।
ਹੱਦ ਵਾਲੀਆਂ ਗੱਲਾਂ ਬਾਈ ਜੀ, ਤੁਹਾਡੇ ਵਾਸਤੇ ਬਹੁਤ ਗਲਤ ਗੱਲਾਂ ਇਹ, ਕਿਉਂਕਿ ਜਿੱਥੇ ਤੱਕ ਮੇਰਾ ਮੈਸੇਜ ਜਾਂਦਾ, ਜੇ ਮੇਰੀਆਂ ਭੈਣਾਂ ਮੇਰੇ ਭਰਾਵਾਂ ਨੂੰ ਬੇਨਤੀ ਆ ਵੀ ਦੇਖੋ ਤੁਸੀਂ ਆਹ ਸਮਾਨ ਕੁਝ ਵੀ ਕੋਈ ਵਿੱਚ ਸਿੱਟਦੇ ਆ। ਉਹ ਬਾਈ ਦੀ ਗੱਲ ਨਾਲ ਮੈਂ ਐਗਰੀ ਆ ਥੋੜਾ ਜਿਹਾ। ਉਹ ਕਹਿੰਦਾ ਮੈਂ ਪੂਰਾ ਢਿੱਡ ਤੱਕ ਮੇਰੇ, ਕਹਿੰਦਾ ਪੂਰਾ ਪਾਣੀ ਤੱਕ ਆ ਗਿਆ, ਮੈਂ ਸਾਰੇ ਮੇਰੇ ਪੈਰ ਵਿੱਚ ਸੀ। ਹੁਣ ਮੰਨ ਲਓ ਵਿੱਚ ਕੋਈ ਜਾਨਵਰ ਕੋ ਹੋਵੇ ਜਾਂ ਮੰਨ ਲਓ ਕੁਝ ਹੋਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਆ? ਤੁਸੀਂ ਲੋਕ ਆ ਬਾਈ ਜੀ, ਮੈਂ ਕਹਿ ਰਿਹਾ ਵੀ ਤੁਸੀਂ ਲੋਕ ਆ। ਤੁਸੀਂ ਇਦਾਂ ਦਾ ਕੰਮ ਨਾ ਕਰੋਗੇ ਤਾਂ ਨੁਕਸਾਨ ਨਹੀਂ ਹੋਊਗਾ, ਕਰੋਗੇ ਨੁਕਸਾਨ ਹੋਊਗਾ। ਤੁਹਾਡੇ ਸਾਹਮਣੇ ਆਹ ਕਿੰਨੀ ਗੰਦਗੀ ਪਈ ਹੋਈ ਆ, ਪਤਾ ਕਿਹਦੇ ਕਰਕੇ ਇਹ? ਸੁਣ ਲਿਓ ਮੇਰੀ ਗੱਲ, ਇਹ ਤੁਹਾਡੇ ਕਰਕੇ ਆ। ਜੇ ਆਹ ਗੰਦਗੀ ਪਈ ਹੋਈ ਆ ਇਹ ਲੋਕਾਂ ਕਰਕੇ, ਤੁਹਾਡੇ ਕਰਕੇ। ਜੇ ਤੁਸੀਂ ਚੰਗਾ ਕੰਮ ਕਰੋਗੇ, ਕੁਝ ਸਿੱਟੋਗੇ ਨਹੀਂ, ਤਾਂ ਬਿਲਕੁਲ ਸਹੀ ਹੋ ਜਾਣਾ ਸਭ ਕੁਝ। ਤਾਂ ਮੇਰੀ ਇਹ ਬੇਨਤੀ ਕਬੂਲ ਕਰਿਓ। ਹੁਣ ਦੁਬਾਰਾ ਇਹ ਮੇਰੇ ਹਿਸਾਬ ਨਾਲ ਇਹਨੂੰ ਸੈਟਲਮੈਂਟ ਕਰਕੇ ਜੋੜੂਗੇ ਜਿਹਦੇ ਨਾਲ ਪਾਣੀ ਬਾਹਰ ਨਹੀਂ ਆਊਗਾ। ਉਹ H D F C bank ਮੋਰੇ ਕਹਿ ਰਹੇ ਸੀਗੇ ਵੀ ਤੁਸੀਂ ਦਿਖਾ ਲਿਓ, ਪਰ ਬਟ ਆਪਾਂ ਕਿਤੇ ਫੇਰ ਦਿਖਾ ਲਾਂਗੇ। ਹੁਣ ਲਾਈਵ ਬਹੁਤ ਲੰਬਾ ਹੋ ਗਿਆ। ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾੜੀ ਜਿਹਾ ਸਮਝ ਜੋ, ਬਹੁਤ ਤੁਹਾਡਾ ਧੰਨਵਾਦ ਆ ਜੀ।